ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਅਰਸ਼ਦੀਪ ਕਲੇਰ ਜੁੜੇ ਨੇ। ਕਲੇਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ। ਜਿਸ ਤਰੀਕੇ ਦੇ ਨਾਲ 9 ਮਾਸ ਦਾ ਜਿਹੜਾ ਰਿਸ਼ਤਾ ਹੈ, ਮੁੜ ਤੋਂ ਜੁੜਨ ਦੀਆਂ ਜਿਹੜੀਆਂ ਨੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਲੇਕਿਨ ਇਸ ਸਭ ਦੇ ਦਰਮਿਆਨ ਪੰਜਾਬ ਭਾਜਪਾ ਦੀ ਜਿਹੜੀ ਇਕਾਈ ਹੈ, ਉਹ ਆਪਸ ਦੇ ਵਿੱਚ ਹੀ ਵਰਸਸ ਵਰਗੀ ਜਿਹੜੀ ਸਿਚੁਏਸ਼ਨ ਕ੍ਰੀਏਟ ਕਰਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ BJP ਪ੍ਰਧਾਨ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ, ਜਦਕਿ ਕਾਰਜਕਾਰੀ ਪ੍ਰਧਾਨ ਕਹਿ ਰਹੇ ਨੇ ਕਿ ਅਸੀਂ ਆਪਣੇ ਦਮ ਤੇ ਚੋਣ ਲੜਾਂਗੇ 2027 ਨੂੰ।
ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਜਿੱਥੇ ਪੰਥ ਨੂੰ ਰਿਪਰੈਜ਼ੈਂਟ ਕਰਦੀ ਹੈ, ਜਿੱਥੇ ਕਿਸਾਨੀ ਨੂੰ ਰਿਪਰੈਜ਼ੈਂਟ ਕਰਦੀ ਹੈ, ਉੱਥੇ ਪੰਜਾਬ ਦੀ ਰੂਹ ਹੈ ਇਹ ਪਾਰਟੀ। ਔਰ ਜਦੋਂ ਗੱਠਜੋੜ ਦੀ ਗੱਲ ਹੁੰਦੀ ਹੈ, ਦੇਖੋ ਗੱਠਜੋੜ ਸਟੇਟਮੈਂਟਸ ਨਾਲ ਨਾ ਗੱਠਜੋੜ ਹੁੰਦੇ ਨੇ, ਨਾ ਗੱਠਜੋੜ ਟੁੱਟਦੇ ਨੇ। ਗੱਠਜੋੜ ਦੋ ਪਾਰਟੀਆਂ ਦਾ ਮਿਨੀਮਮ ਪੁਆਇੰਟ ਏਜੰਡਾ ਹੁੰਦਾ ਹੈ ਕਿ ਉਹ ਦੋ ਪਾਰਟੀਆਂ ਕਿਉਂ ਇਕੱਠੀਆਂ ਹੋ ਰਹੀਆਂ। ਸ਼੍ਰੋਮਣੀ ਅਕਾਲੀ ਦਲ ਦਾ ਜੇ BJP ਨਾਲ ਗੱਠਜੋੜ ਰਿਹਾ ਤਾਂ ਉਹਦੇ ਕਾਰਨ ਸੀ ਕਿਉਂਕਿ ਉਸ ਸਮੇਂ ਪੰਜਾਬ ਦੇ ਹਾਲਾਤ ਇਸ ਤਰੀਕੇ ਦੇ ਸੀ, ਹਿੰਦੂ ਸਿੱਖ ਏਕਤਾ ਦੇ ਵਿੱਚ ਪਾੜਾ ਸੀ ਔਰ ਪੰਜਾਬ ਇੱਕ ਹਨੇਰੇ ਖੂਹ ਦੇ ਵਿੱਚ ਸੀ। ਉੱਥੋਂ ਬਾਹਰ ਕੱਢਿਆ, ਸਾਰੇ ਧਰਮਾਂ ਦੇ ਵਿੱਚ ਵਿਸ਼ਵਾਸ ਜਾਗਿਆ, ਪੰਜਾਬ ਦੀ ਤਰੱਕੀ ਹੋਈ। ਤੇ ਜਦੋਂ BJP ਨੇ ਕਿਸਾਨੀ ਦੇ ਵਿਰੁੱਧ ਸਟੈਂਡ ਲਿਆ, ਸ਼੍ਰੋਮਣੀ ਅਕਾਲੀ ਦਲ ਕਿਉਂਕਿ ਭਾਈਵਾਲ ਸੀ, ਸਮਝਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਨਹੀਂ ਸਮਝੇ, ਬਿੱਲ ਲਿਆਂਦੇ, ਤਾਂ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਕਿਸਾਨ ਦੀ ਇੱਕ ਨੁਮਾਇੰਦਾ ਰਾਜਨੀਤਿਕ ਜਮਾਤ ਹੈ, ਤੋਂ ਕਿਸਾਨ ਦੇ ਨਾਲ ਖੜੇ, ਆਪਣਾ ਅਲਾਇੰਸ ਵੀ ਛੱਡਿਆ, ਵਜ਼ੀਰੀ ਵੀ ਛੱਡੀ। ਅੱਜ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜੀ ਅਲਾਇੰਸ ਹੋ ਰਿਹਾ ਨਹੀਂ ਹੋ ਰਿਹਾ, BJP ਦੇ ਲੀਡਰਸ ਦੀਆਂ ਸਟੇਟਮੈਂਟਸ ਆ ਰਹੀਆਂ ਨੇ, ਸੋ ਮੈਂ ਬਹੁਤ ਕਲੀਅਰ ਹਾਂ, ਸ਼੍ਰੋਮਣੀ ਅਕਾਲੀ ਦਲ ਬੜਾ ਕਲੀਅਰ ਹੈ ਕਿ ਇਸ ਤਰੀਕੇ ਨਾ ਤਾਂ ਟੀਵੀ ਦੇ ਉੱਤੇ ਗੱਠਜੋੜ ਹੋ ਸਕਦਾ ਨਾ ਟੁੱਟ ਸਕਦਾ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਪਹਿਲਾਂ ਏਜੰਡਾ ਪੰਜਾਬ ਹੈ, ਪੰਜਾਬ ਦੇ ਬਹੁਤ ਕੋਰ ਇਸ਼ੂਜ਼ ਨੇ, ਕਿਉਂਕਿ ਅਗਰ ਰੀਜਨਲ ਪਾਰਟੀ ਦਾ ਸਾਥ,
ਅੱਛਾ ਕਲੇਰ ਸਾਹਿਬ, ਤੁਸੀਂ ਪੰਜਾਬ ਪਹਿਲਾਂ ਦੀ ਗੱਲਬਾਤ ਕਰ ਰਹੇ ਹੋ ਕਿ ਪੰਜਾਬ ਪਹਿਲਾਂ ਹੈ। ਜੇਕਰ ਇਨ ਕੇਸ ਆਪਾਂ ਗੱਲਬਾਤ ਕਰ ਲੈਂਦੇ ਹਾਂ, ਜੇਕਰ ਗੱਠਜੋੜ ਹੁੰਦਾ ਹੈ ਤਾਂ ਕਿਹੜੇ-ਕਿਹੜੇ ਜਿਹੜੇ ਮਸਲੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਪ੍ਰਤੀ ਅਹਿਮ ਰਹਿ ਸਕਦੇ ਨੇ, ਜੋ ਕਿ ਭਾਜਪਾ ਦੇ ਅੱਗੇ ਰੱਖੇ ਜਾ ਸਕਦੇ ਨੇ ਕਿ ਜੇਕਰ ਇਹਨਾਂ ਗੱਲਾਂ ਤੇ ਤੁਸੀਂ ਸਹਿਮਤੀ ਪ੍ਰਗਟਾਉਂਦੇ ਹੋ ਫਿਰ ਅਸੀਂ ਗੱਠਜੋੜ ਕਰਨ ਨੂੰ ਤਿਆਰ ਹਾਂ? ਕਿਹੜੇ-ਕਿਹੜੇ ਅਹਿਮ ਮਸਲੇ ਰਹਿ ਸਕਦੇ ਨੇ ਪੰਜਾਬ ਦੇ?
ਦੇਖੋ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਗੱਠਜੋੜ ਇੱਕ ਸਿੰਗਲ ਸਟੇਟਮੈਂਟ ਨਾਲ ਨਹੀਂ ਹੋਣਾ, ਨਾ ਗੱਠਜੋੜ ਅਰਸ਼ਦੀਪ ਸਿੰਘ ਕਲੇਰ ਦੇ ਲੈਵਲ ਤੇ ਹੋਣਾ। ਗੱਠਜੋੜ ਹਮੇਸ਼ਾ ਪਾਰਟੀ ਦੇ ਵਿੱਚ ਵਿਚਾਰਿਆ ਜਾਂਦਾ। ਗੱਠਜੋੜ ਜਦੋਂ ਪਾਰਟੀ ਕੋਲ ਕੋਈ ਪ੍ਰੋਪੋਜੀਸ਼ਨ ਆਊਗੀ ਉਹਦੇ ਨਾਲ ਵਿਚਾਰਿਆ ਜਾਊਗਾ। ਅੱਜ ਦੀ ਤਰੀਕ ਦੇ ਵਿੱਚ ਕੋਈ ਐਸਾ ਵਿਚਾਰ ਪਾਰਟੀ ਦੇ ਅੰਦਰ ਨਹੀਂ ਚੱਲ ਰਿਹਾ, ਕੋਈ ਐਸੀ ਪ੍ਰੋਪੋਜੀਸ਼ਨ ਪਾਰਟੀ ਕੋਲ ਨਹੀਂ ਹੈਗੀ, ਪਰ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਕਮਿਟਡ ਹੈ ਪੰਜਾਬ ਦੇ ਇਸ਼ੂਜ਼ ਲਈ, ਅਸੀਂ ਇੱਕ ਰੀਜਨਲ ਪਾਰਟੀ ਹਾਂ। ਅਗਰ ਇੱਕ ਰੀਜਨਲ ਪਾਰਟੀ ਦਾ ਸਾਥ ਕਿਸੇ ਕੇਂਦਰੀ ਪਾਰਟੀ ਨੂੰ ਚਾਹੀਦਾ ਤਾਂ ਉਹ ਪੰਜਾਬ ਦੀ ਗੱਲ ਕਰਨੀ ਪਊਗੀ। ਔਰ ਪੰਜਾਬ ਦੇ ਕੋਰ ਇਸ਼ੂਜ਼ ਕੀ ਨੇ? ਕਿਸਾਨ ਦੇ ਉੱਤੇ ਜਿਹੜਾ ਚੜ ਰਿਹਾ ਕਰਜ਼ਾ, ਜਿਹੜਾ ਕਿਸਾਨੀ ਅੱਜ ਲਾਹੇਵੰਦ ਨਹੀਂ ਰਹੀ, ਇਹ ਕੋਰ ਇਸ਼ੂ ਹੈ ਪੰਜਾਬ ਦਾ।
ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਵੱਧਦੀ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਦੀ ਨਲਾਇਕੀ ਇਸ ਤਰੀਕੇ ਦੀ ਨਿਕਲੀ ਕਿ ਉਹ 3.5 ਲੱਖ ਕਰੋੜ ਤੇ ਪਹੁੰਚ ਗਈ। ਇਹ ਪੰਜਾਬ ਦਾ ਕੋਰ ਇਸ਼ੂ ਹੈ। ਪੰਜਾਬ ਤੇ ਪਾਣੀ ਪੰਜਾਬ ਦਾ ਕੋਰ ਇਸ਼ੂ ਹੈ, ਬੰਦੀ ਸਿੰਘਾਂ ਦੀ ਗੱਲ ਹੈ, ਪੰਜਾਬ ਦਾ ਕੋਰ ਇਸ਼ੂ ਹੈ। ਸੋ ਗੱਲ ਪੰਜਾਬ ਦੀ ਹੋਣੀ ਹੈ। ShiromaniAkaliDal ਪੰਜਾਬ।
ਸਾਹਿਬ, ਇੱਕ ਸਵਾਲ ਸੀ ਮੇਰਾ ਤੁਹਾਡੇ ਤੋਂ, ਜਿਸ ਤਰੀਕੇ ਦੇ ਨਾਲ ਅਸੀਂ BJP ਦੇਖਦੇ ਹਾਂ, BJP ਕਿਉਂਕਿ ਕੇਂਦਰੀ ਪਾਰਟੀ ਹੈ, ਕੇਂਦਰੀ ਪਾਰਟੀ ਦੇ ਵੱਲੋਂ ਬਹੁਤ ਸਾਰੇ ਕੇਂਦਰੀ ਲੀਡਰਾਂ ਨੇ ਮਿਲ ਕੇ ਫੈਸਲੇ ਕਰਨੇ ਹੁੰਦੇ ਆ। ਅਕਾਲੀ ਦਲ ਅਸੀਂ ਜਦੋਂ ਦੇਖਦੇ ਕਿਤੇ ਨਾ ਕਿਤੇ ਖੇਤਰੀ ਲੈਵਲ ਤੇ ਫੈਸਲੇ ਹੋ ਜਾਂਦੇ ਆ, ਔਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਤਾਂ ਉਹਨਾਂ ਦੀ ਪਾਰਟੀ ਦੇ ਵਿੱਚ ਮੰਨੀ ਵੀ ਜਾਂਦੀ ਹੈ ਇੱਕ ਸਤਿਕਾਰ ਦੇ ਤੌਰ ਤੇ। ਕੱਲ ਜਦੋਂ ਜ਼ੀਰਾ ਦੇ ਵਿੱਚ ਰੈਲੀ ਸੀ, ਇੱਕ ਸਵਾਲ ਉਹਨਾਂ ਤੋਂ ਕੀਤਾ ਗਿਆ ਤਾਂ ਸੁਖਬੀਰ ਬਾਦਲ ਜੀ ਕਹਿੰਦੇ ਨੇ ਕਿ ਅਸੀਂ 27 ਦੇ ਇਲੈਕਸ਼ਨ ਹਲੇ ਦੂਰ ਨੇ, ਵਿਚਾਰ ਚਰਚਾ ਕਰ ਲਾਂਗੇ। ਤਾਂ ਇਸ ਚੀਜ਼ ਤੋਂ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅਕਾਲੀ ਦਲ ਗੱਠਜੋੜ ਦੇ ਲਈ ਤਿਆਰ ਆ। ਹਾਂ, ਕੁਝ ਟਰਮ ਐਂਡ ਕੰਡੀਸ਼ਨ ਹੈ ਜਿਹੜੀਆਂ ਉਹਨਾਂ ਨੂੰ ਜ਼ਰੂਰ ਫੋਲੋ ਅਪ ਕਰਨਾ ਪਏਗਾ, ਕਿਉਂਕਿ BJP ਤਾਂ ਇੱਕ ਲਕੀਰ ਖਿੱਚਦੀ ਨਜ਼ਰ ਆ ਰਹੀ ਹੈ ਨਾ। ਪ੍ਰਧਾਨ ਕਹਿ ਰਿਹਾ ਹੈ ਗੱਠਜੋੜ ਕਰ ਲੈਣਾ ਚਾਹੀਦਾ ਹੈ ਔਰ ਕਾਰਜਕਾਰੀ ਪ੍ਰਧਾਨ ਕਹਿ ਰਿਹਾ ਕਿ ਅਸੀਂ ਗੱਠਜੋੜ ਨਹੀਂ ਕਰ ਰਹੇ। ਅਕਾਲੀ ਦਲ ਦਾ ਕੀ ਸਟੈਂਡ ਰਹੇਗਾ ਇਸ ਚੀਜ਼ ਨੂੰ ਲੈ ਕੇ?
ਦੇਖੋ ਰੋਹਿਤ ਜੀ, BJP ਕੀ ਸੋਚਦੀ ਹੈ, BJP ਦਾ ਕੀ ਪੋਲੀਟੀਕਲ ਡਿਸੀਜਨ ਹੈ, ਉਹ ਇੱਕ ਪਾਰਟੀ ਹੈ, ਉਹ ਆਪਣੇ ਫੈਸਲੇ ਆਪ ਕਰੂਗੀ, ਆਪਣੇ ਫੈਸਲੇ ਲਊਗੀ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਬਿਹਾਫ ਤੇ ਇਹ ਗੱਲ ਕਹਿ ਸਕਦਾ ਔਰ ਜੋ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੱਲ ਕੋਟ ਕਰ।
ਠੀਕ ਹੈ, ਠੀਕ ਹੈ ਕਲੇਰ ਸਾਹਿਬ, ਜੁੜੇ ਰਹੋ, ਜੁੜੇ ਰਹੋ। ਮੈਂ ਮਾਫੀ ਦੇ ਨਾਲ ਤੁਹਾਨੂੰ ਰੋਕ ਰਿਹਾ। ਭਾਰਤੀ ਜਨਤਾ ਪਾਰਟੀ ਤੋਂ ਅਨਿਲ ਸਰੀਨ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਸਰੀਨ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜ਼ੀ ਮੀਡੀਆ ਦੇ ਉੱਪਰ। ਤਾਂ ShiromaniAkaliDal ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੀ ਗੱਲਬਾਤ ਕਰ ਰਹੇ ਹਾਂ, ਕਿਉਂਕਿ ਪੰਜਾਬ ਭਾਜਪਾ ਦੀ ਇਕਾਈ ਦੇ ਵਿੱਚ ਜਿਹੜੀ ਵਰਸਿਸ ਹੋ ਰਹੀ ਹੁਣ ਸਿਚੁਏਸ਼ਨ ਬਣੀ ਹੈ, ਜਿੱਥੇ ਇੱਕ ਪਾਸੇ ਤੁਹਾਡੇ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ, ਲੇਕਿਨ ਕਾਰਜਕਾਰੀ ਪ੍ਰਧਾਨ ਕਹਿ ਰਹੇ ਨੇ ਕਿ ਅਸੀਂ ਆਪਣੇ ਦਮ ਤੇ ਚੋਣਾਂ ਲੜਨਗੇ।
ਸਤਿ ਸ਼੍ਰੀ ਅਕਾਲ ਜੀ।
ਕਲੈਰਿਟੀ ਨਹੀਂ ਹੈ।
ਨਹੀਂ ਦੇਖੋ, ਇਸ ਗੱਲ 'ਚ ਕੋਈ ਦੁਵਿਧਾ ਦੀ ਗੱਲ ਕੋਈ ਨਹੀਂ ਹੈਗੀ। ਭਾਰਤੀ ਜਨਤਾ ਪਾਰਟੀ ਦਾ, ਕੇਂਦਰ ਦਾ ਔਰ ਪੰਜਾਬ ਦੀ BJP ਦਾ ਬੜਾ ਕਲੀਅਰ ਸਟੈਂਡ ਹੈਗਾ ਕਿ ਅਸੀਂ ਆਪਣੇ ਆਪ ਨੂੰ 117 ਦੀ 117 ਸੀਟਾਂ ਵਾਸਤੇ ਤਿਆਰ ਕਰਨਾ 2027 ਵਾਸਤੇ, ਔਰ ਅਸੀਂ ਉਹਦੇ ਵਾਸਤੇ ਕੰਮ ਕਰ ਰਹੇ ਹਾਂ ਸਾਰੇ ਜਾਣੇ। ਅਸੀਂ ਉਹਦੇ ਵਾਸਤੇ ਆਪਣੇ ਬੂਥ ਸਾਰੇ 117 ਸਾਰਾ ਵਿਧਾਨ ਸਭਾ ਦੇ ਤਿਆਰ ਕਰ ਰਹੇ ਹਾਂ, ਆਪਣੇ ਉੱਤੇ ਕਾਰਜਕਰਤਾ ਨੂੰ ਮੋਬਿਲਾਈਜ਼ ਕਰ ਰਹੇ ਹਾਂ, ਹੋਰ ਜਿਹੜੇ ਪਰਿਵਾਰ 'ਚ ਸਾਡਾ ਇਸ ਦੇ ਵੀ ਔਰ ਸਮਾਜਿਕ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਨੇ, ਉਹਨਾਂ ਨੂੰ ਜੋੜਨ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਅੱਜ ਦੀ ਡੇਟ ਦੇ ਵਿੱਚ ਮੈਂ ਬੜਾ ਬਿਲਕੁਲ ਸਪਸ਼ਟ ਕਰ ਦਿਆਂ ਕਿ ਭਾਰਤੀ ਜਨਤਾ ਪਾਰਟੀ ਦੀ 117 ਇਕੱਲੇ 117 ਦੀ 17 ਸੀਟਾਂ ਦੀ ਤਿਆਰੀ ਕਰ ਰਹੀ ਹੈ ਔਰ ਅਸੀਂ 2027 ਦੇ ਵਿੱਚ ਇਸੇ ਲੈਵਲ ਦੇ ਉੱਤੇ ਲੜਨ ਦੀ ਤਿਆਰੀ ਕਰਾਂਗੇ।
ਸਰੀਨ ਸਾਹਿਬ, ਪਰ ਸਵਾਲ ਇਹ ਹੈ ਨਾ ਕਿ ਵਰਕਰ ਹੁਣ ਪ੍ਰਧਾਨ ਦੀ ਮੰਨਣ ਜਾਂ ਵਾਈਸ ਪ੍ਰੈਜ਼ੀਡੈਂਟ ਦੀ ਮੰਨਣ?
ਸਰੀਨ ਸਾਹਿਬ, ਮੇਰਾ ਸਿੱਧਾ ਸਪਸ਼ਟ ਸਵਾਲ ਹੈ ਕਿ ਖਾਸ ਤੌਰ ਤੇ ਜਿੱਥੇ ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ
ਨਹੀਂ, ਦੇਖੋ, ਇਹ 'ਚ ਕੋਈ ਉਹਦੇ 'ਚ ਦੁਵਿਧਾ ਜਾਂ ਕੋਈ ਐਸੀ ਕੋਈ ਗੱਲ ਨਹੀਂ ਹੈਗੀ।
ਸਭ ਇੱਕ ਮਿੰਟ, ਜੇਕਰ ਆਪਾਂ ਦੇਖੀਏ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਭਾਜਪਾ ਦੀ ਜਿਹੜੀ ਹੈ ਸਥਿਤੀ ਹੈ ਪੰਜਾਬ ਦੇ ਵਿੱਚ, ਤਾਂ ਉਸ ਨੂੰ ਲੈ ਕੇ ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਗੱਠਜੋੜ ਅਗਰ ਨਹੀਂ ਹੁੰਦਾ ਤਾਂ ਇੱਕਲਿਆਂ ਚੋਣਾਂ ਸਰ ਕੀਤੀਆਂ ਜਾ ਸਕਦੀਆਂ ਨੇ 2027 ਦੇ ਵਿੱਚ?
ਜਾਖੜ ਨਹੀਂ, ਬਿਲਕੁਲ। ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਜਦੋਂ ਅਸੀਂ ਗੱਠਜੋੜ 'ਚ ਸੀਗੇ, ਅਸੀਂ ਹੁਸ਼ਿਆਰਪੁਰ, ਆਪਣਾ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਸਿਰਫ ਲੋਕ ਸਭਾ 'ਚ 3 ਸੀਟਾਂ ਲੜਦੇ ਸੀਗੇ, ਠੀਕ ਹੈ। ਔਰ ਤੁਸੀਂ 2024 ਦੇ ਲੋਕ ਸਭਾ ਦੇ ਰਿਜ਼ਲਟ ਦੇਖੇ ਹੋਣੇ ਆ, ਅਸੀਂ ਲੁਧਿਆਣੇ ਦੀ ਸੀਟ ਸਿਰਫ 16,000 20,000 ਤੋਂ ਹਾਰੇ, ਅਸੀਂ ਫਿਰੋਜ਼ਪੁਰ ਦੀ ਸੀਟ ਸਿਰਫ 10,000 ਤੋਂ ਹਾਰੇ, ਪਟਿਆਲਾ ਦੀ ਸੀਟ ਜਿੱਥੇ ਅਸੀਂ ਕੋਈ ਚੁਣਾਵ ਨਹੀਂ ਲੜਦੇ ਉੱਥੇ ਸਿਰਫ ਅਸੀਂ 16,000 ਤੋਂ ਹਾਰੇ, ਠੀਕ ਹੈ ਨਾ।
ਜੀ
ਮਤਲਬ ਉਹ ਜਿਹੜੇ ਟ੍ਰੈਡੀਸ਼ਨਲ 3 ਸੀਟਾਂ ਲੜਦੇ ਸੀਗੇ, ਉਹਨਾਂ ਤੋਂ ਬਾਅਦ ਜਦੋਂ ਅਸੀਂ ਇਹ 3 ਸੀਟਾਂ ਹੈਗੀਆਂ ਸਾਡੀਆਂ ਕਿੰਨੇ ਛੋਟੇ ਛੋਟੇ ਮਾਰਜਨ ਨਾਲ ਅਸੀਂ ਹਾਰੇ ਹਾਂ। ਇਹ ਦੱਸਦਾ ਹੈਗਾ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਐਕਸੈਪਟੈਂਸ ਕਿਸ ਤਰੀਕੇ ਨਾਲ ਵੱਧ ਰਹੀ ਹੈ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿ ਰਿਹਾ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੱਧਰ ਦੇ ਉੱਤੇ ਇੱਕ ਫੋਰਸ ਬਣ ਕੇ ਨਿਕਲ ਰਹੀ ਹੈ।
ਰੋਹਿਤ ਜੀ, ਤੁਸੀਂ ਸਵਾਲ ਕਰ ਸਕਦੇ ਹੋ।
ਕਲੇਰ ਸਾਹਿਬ, ਇੱਕ ਚੀਜ਼ ਹੋਰ ਹੈ, ਮੈਂ ਕਲੇਰ ਸਾਹਿਬ ਨੂੰ ਸਵਾਲ ਕਰਨਾ ਚਾਹਾਂਗਾ। ਦੇਖੋ, ਨੋ ਡਾਊਟ, ਕਿਉਂਕਿ ਪੱਤਰਕਾਰ ਦੇ ਤੌਰ ਤੇ ਅਸੀਂ ਹਰ ਇੱਕ ਚੀਜ਼ ਨੂੰ ਦੇਖਦੇ ਹਾਂ। ਪਿਛਲੇ ਦਿਨਾਂ 'ਚ ਤਰਨ ਤਾਰਨ 'ਚ ਤੁਹਾਡੀ ਰੈਲੀ ਹੁੰਦੀ ਹੈ, ਬਹੁਤ ਸਟਰੋਂਗ ਰੈਲੀ ਉਹ ਦੇਖੀ ਗਈ, ਕਿਉਂਕਿ 43 ਅਜਿਹੇ ਲੀਡਰ ਜਿਹੜੇ ਆਜ਼ਾਦ ਗਰੁੱਪ ਦੇ ਸੀਗੇ ਅਕਾਲੀ ਦਲ ਦੇ ਵਿੱਚ ਮਰਜ ਕਰ ਜਾਂਦੇ ਨੇ, ਤੁਸੀਂ ਉਹਨਾਂ ਨੂੰ ਆਪਣਾ ਕੈਂਡੀਡੇਟ ਵੀ ਅਨਾਉਂਸ ਕਰਤਾ। ਪਿਛਲੇ 1.5-2 ਸਾਲ 'ਚ ਇੱਕ ਜੋ ਪ੍ਰਤੀਕਿਰਿਆ ਸੀ ਕਲੇਰ ਸਾਹਿਬ ਦੇਖ ਰਹੇ ਹਾਂਗੇ ਕਿ ਜਦੋਂ ਅਕਾਲੀ ਦਲ ਦਾ ਲੱਗਦਾ ਨਾ ਕਿ ਥੋੜਾ ਜਿਹਾ ਗ੍ਰਾਫ ਉੱਪਰ ਜਾ ਰਿਹਾ ਹੈ, ਤੁਰੰਤ ਪ੍ਰਭਾਵ ਦੇ ਨਾਲ ਇੱਕ ਕੁਝ ਨਾ ਕੁਝ ਚਰਚਾਵਾਂ ਛਿੜ ਜਾਂਦੀਆਂ ਨੇ ਕਿ ਜੀ ਦੁਬਾਰੇ ਗੱਠਜੋੜ ਹੋਣ ਜਾ ਰਿਹਾ ਹੈ। ਵਰਕਰ ਜਾਂ ਲੀਡਰ ਸਸੋਪੰਚ ਪੈ ਜਾਂਦੇ ਕਿ ਹੁਣ ਅਸੀਂ ਅਕਾਲੀ ਦਲ 'ਚ ਰਹੀਏ ਜਾਂ ਅਸੀਂ BJP ਤੋਂ ਅਕਾਲੀ ਦਲ 'ਚ ਜਾਈਏ ਜਾਂ ਅਕਾਲੀ ਦਲ ਤੋਂ BJP ਜਾਈਏ। ਇਹ ਲੱਗ ਰਿਹਾ ਤੁਹਾਨੂੰ ਚੀਜ਼ ਇਹ ਇਕੱਲੀ ਮੀਡੀਆ ਦੇ ਨਜ਼ਰੀਏ ਤੋਂ ਇਸ ਨੂੰ ਦੇਖੀਏ ਕਿ ਜਦੋਂ ਅਕਾਲੀ ਦਲ ਦਾ ਗ੍ਰਾਫ ਉੱਪਰ ਜਾਂਦਾ ਦੇਖਦਾ, ਉਹਦੀ ਗੱਠਜੋੜ ਦੀਆਂ ਚਰਚਾਵਾਂ ਛਿੜਦੀਆਂ ਨਜ਼ਰ ਆਉਂਦੀਆਂ ਨੇ।
ਰੋਹਿਤ ਜੀ, ਜਿੱਦਾਂ ਮੈਂ ਪਹਿਲਾਂ ਹੀ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ ਨਿਰੰਤਰ ਕਮਿਟਡ ਹੈ। ਅਸੀਂ ਆਪਣਾ ਕੰਮ ਕਰਦੇ ਜਾ ਰਹੇ ਹਾਂ। ਅਗਰ ਕਿਸੇ ਹੋਰ ਪਾਰਟੀ ਦੀ ਕੋਈ ਸਟੇਟਮੈਂਟ ਹੈ, ਉਹ ਉਹੀ ਪਾਰਟੀ ਕਲੈਰੀਫਾਈ ਕਰ ਸਕਦੀ ਹੈ। ਅਗਰ BJP ਦੀ ਸਟੇਟਮੈਂਟ ਹੈ ਤਾਂ ਸਰੀਨ ਸਾਹਿਬ ਕਲੈਰੀਫਾਈ ਕਰ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਸਪਸ਼ਟ ਹੈ। ਸ਼੍ਰੋਮਣੀ ਅਕਾਲੀ ਦਲ ਗੱਠਜੋੜ ਦੇ ਉੱਤੇ ਜਦੋਂ ਵੀ ਕੋਈ ਗੱਲ ਕਰੇਗਾ ਤਾਂ ਜਦੋਂ ਕੋਈ ਗੱਲ ਵਿਚਾਰੀ ਜਾਏਗੀ, ਕਿਉਂਕਿ ਇਹ ਪਾਰਟੀ ਨੇ ਐਜ਼ ਅ ਹੋਲ ਡਿਸੀਜਨ ਲੈਣਾ ਹੈ, ਇਹ ਪਾਰਟੀ ਦੀ ਕੋਰ ਕਮੇਟੀ ਤੇ ਪਾਰਟੀ ਦੇ ਪ੍ਰਧਾਨ ਸਾਹਿਬ ਦਾ ਡਿਸੀਜਨ ਹੋਣਾ। ਜਦੋਂ ਵੀ ਕੋਈ ਐਸੀ ਗੱਲ ਵਿਚਾਰੀ ਜਾਊਗੀ, ਖੁੱਲ੍ਹ ਕੇ ਮੀਡੀਆ ਦੇ ਸਾਹਮਣੇ ਰੱਖਾਂਗੇ। ਅੱਜ ਦੀ ਤਰੀਕ ਦੇ ਵਿੱਚ ਇੱਕ ਖੇਤਰੀ ਪਾਰਟੀ ਹੋਣ ਦੇ ਨਾਤੇ ਅਸੀਂ ਪੰਜਾਬ ਨੂੰ ਕਮਿਟਡ ਆ, ਪੰਜਾਬ ਦੇ ਇਸ਼ੂਜ਼ ਨੂੰ ਕਮਿਟਡ ਆ ਔਰ ਪੰਜਾਬ ਦੇ ਇਸ਼ੂਜ਼ ਦੀ ਗੱਲ ਕਰਦੇ ਆ। ਹਾਂ, ਖੇਤਰੀ ਪਾਰਟੀ ਦੀਆਂ ਰਿਜ਼ਰਵੇਸ਼ਨਸ ਹੁੰਦੀਆਂ ਨੇ, ਤੁਸੀਂ ਕੇਂਦਰੀ ਪਾਰਟੀਆਂ ਦਾ ਸਾਥ ਪਹਿਲਾਂ ਵੀ ਲਿਆ, ਗਾਹਾਂ ਵੀ ਤੁਸੀਂ ਸੋਚਦੇ ਹੋ, ਪਰ ਉਹ ਸਾਥ ਸਿਰਫ ਤੇ ਸਿਰਫ ਸੂਬੇ ਦੀ ਭਲਾਈ ਦਾ ਹੁੰਦਾ, ਸੂਬੇ ਦੇ ਇਸ਼ੂਜ਼ ਦਾ ਹੁੰਦਾ, ਔਰ ਜਿੰਨਾ ਚਿਰ ਸੂਬੇ ਦੇ ਇਸ਼ੂਜ਼ ਤੇ ਨਹੀਂ ਗੱਲ ਹੋਊਗੀ, ਇਸ ਲਈ ਸ਼੍ਰੋਮਣੀ ਅਕਾਲੀ ਦਲ ਬਿਨਾਂ ਸੂਬੇ ਤੋਂ, ਬਿਨਾਂ ਸੂਬੇ ਦੇ ਇਸ਼ੂਜ਼ ਤੋਂ ਕੋਈ ਐਸਾ ਗੱਠਜੋੜ, ਕੋਈ ਐਸੀ ਸਟੇਟਮੈਂਟ ਅਸੀਂ ਨਹੀਂ ਦਿੰਦੇ। ਹਾਂ, ਜੇ ਕਿਸੇ ਪਾਰਟੀ ਨੇ ਸਟੇਟਮੈਂਟ ਦਿੱਤੀ ਹੈ, ਉਹਦੀ ਕਲੈਰੀਫਿਕੇਸ਼ਨ ਉਹਨਾਂ ਦੇ ਸਪੋਕਸਪਰਸਨ ਜਿਹੜੇ ਸਰੀਨ ਸਾਹਿਬ ਤੁਹਾਡੇ ਨਾਲ ਜੁੜੇ ਨੇ, ਇਹ ਦੇ ਸਕਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਇਹ ਸਟੇਟਮੈਂਟ ਨਹੀਂ ਹੈ।
ਚੀਜ਼ ਕਲੇਰ ਸਾਹਿਬ ਹੋਰ ਕਲੀਅਰ ਕਰੋ, ਹਮੇਸ਼ਾ ਚਰਚਾ ਚੱਲੀ ਪਿਛਲੇ ਦਿਨਾਂ 'ਚ ਗੱਠਜੋੜ ਦੀ ਵੀ, BJP ਨੇ ਕਿਹਾ ਅਸੀਂ ਵੱਡੇ ਭਰਾ ਦੀ ਭੂਮਿਕਾ ਨਿਭਾਵਾਂਗੇ, ਬਹੁਤ ਟਾਈਮ ਹੋਇਆ ਛੋਟੇ ਭਰਾ ਦੀ ਭੂਮਿਕਾ ਨਿਭਾਉਂਦੇ ਨੂੰ, ਔਰ ਅੱਗੋਂ ਬਾਦਲ ਸਾਹਿਬ ਕਹਿੰਦੇ ਨੇ ਆਜੋ ਤੁਹਾਨੂੰ ਬਣਾਉਣੇ ਆ ਵੱਡਾ ਭਰਾ। ਇਸ ਚੀਜ਼ ਤੋਂ ਤੁਸੀਂ ਸਾਫ਼ ਤਰੀਕੇ ਨਾਲ ਜਿਹੜੀ ਸਟੇਟਮੈਂਟ ਉਹ ਸਮਝ ਸਕਦੇ ਹੋ। ਤਾਂ ਜੇਕਰ ਕੱਲ ਨੂੰ ਗੱਠਜੋੜ ਦੀ ਸੰਭਾਵਨਾ ਬਣਦੀ ਹੈ, ਕੀ ਅਕਾਲੀ ਦਲ ਛੋਟੇ ਭਰਾ ਦੀ ਭੂਮਿਕਾ ਨਿਭਾਉਣ ਦੇ ਲਈ ਤਿਆਰ ਹੈ ਜਾਂ ਵੱਡੇ ਭਰਾ ਦੀ ਭੂਮਿਕਾ ਵੱਡਿਆਂ ਲਈ ਰਹੇਗੀ?
ਦੇਖੋ, ਇਹ ਬੜੇ ਹਾਈਪੋਥੈਟੀਕਲ ਕੁਐਸਚਨਸ ਨੇ, ਵੱਡਾ ਭਰਾ ਛੋਟਾ ਭਰਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਹੈ ਤੇ ਦੇਸ਼ ਦੀ ਦੂਜੇ ਨੰਬਰ ਤੇ ਸਭ ਤੋਂ ਪੁਰਾਣੀ ਪਾਰਟੀ ਹੈ। ਸੋ ਛੋਟਾ ਭਰਾ ਬਣਾਉਣਾ, ਇਹ ਗੱਲਾਂ ਸਿਰਫ ਹਾਈਪੋਥੈਟੀਕਲ ਨੇ, ਗੱਲਾਂ ਕਹਿਣ ਨੂੰ ਚੰਗੀਆਂ ਲੱਗ ਸਕਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਕਿਸਾਨ ਨੂੰ, ਪੰਜਾਬ ਨੂੰ, ਪੰਥ ਨੂੰ ਰਿਪਰੈਜ਼ੈਂਟ ਕਰਨ ਵਾਲੀ ਜਮਾਤ ਹੈ। ਇੱਕ ਵੱਡੀ ਇਸ ਕੁਰਬਾਨੀ ਵਾਲੀ ਜਮਾਤ ਹੈ, ਇੱਕ ਬਹੁਤ ਲੰਬੀ ਸ਼੍ਰੋਮਣੀ ਅਕਾਲੀ ਦਲ ਦੀ ਵਿਰਾਸਤ ਹੈ। ਸੋ ਸਟੇਟਮੈਂਟਸ ਕੋਈ ਵੀ ਹੋਣ, ਦੇਖੋ ਮੈਂ ਫੇਰ ਕਹਿ ਦਿੰਦਾ ਕਿ ਸਟੇਟਮੈਂਟਸ ਆ ਸਕਦੀਆਂ ਨੇ, ਨਾ ਤਾਂ ਸਟੇਟਮੈਂਟਸ ਕਦੇ ਅਲਾਇੰਸ ਕਰਦੀਆਂ ਨੇ, ਅਲਾਇੰਸ ਮੁੱਦਿਆਂ ਤੇ ਹੁੰਦਾ, ਮਿਨੀਮਮ ਪੁਆਇੰਟ ਏਜੰਡੇ ਤੇ ਹੁੰਦਾ। ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਮਿਟਡ ਹੈ, ਅਸੀਂ ਪੰਜਾਬ ਲਈ ਕੰਮ ਕਰ ਰਹੇ ਹਾਂ ਔਰ ਲਗਾਤਾਰ ਅੱਗੇ ਵਧ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀਆਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਚਾਹੇ ਤਰਨਤਾਰਨ ਦੀ ਰੈਲੀ ਹੋਵੇ, ਚਾਹੇ ਲੁਧਿਆਣੇ ਦਾ ਧਰਨਾ ਹੋਵੇ, ਚਾਹੇ ਫਿਰੋਜ਼ਪੁਰ ਦੀ ਰੈਲੀ ਹੋਵੇ, ਬੜੀਆਂ ਸਕਸੈਸਫੁਲ ਇਵੈਂਟਸ ਨੇ। ਲੋਕਾਂ ਦਾ ਬੜਾ ਸਾਥ ਮਿਲ ਰਿਹਾ। ਲੋਕਾਂ ਨੂੰ ਪਤਾ ਹੈ ਕਿ ਅਗਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਕੋਈ ਗੱਲ ਕਰਦਾ ਤਾਂ ਉਹ ਵੀ ਅਕਾਲੀ ਦਲ ਹੈ, ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਹੈ ਤਾਂ ਉਹ ਵੀ ਅਕਾਲੀ ਦਲ ਹੈ। ਸੋ ਲੋਕ ਬਿਲਕੁਲ ਸਮਝ ਚੁੱਕੇ ਨੇ ਔਰ ਜਿਹੜੀਆਂ ਇਹ ਪਾਰਟੀਆਂ ਨੇ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਇਹਨਾਂ ਦੇ ਝੂਠ ਤੋਂ ਪੰਜਾਬੀ ਸਤਾਏ ਨੇ ਤੇ ਪੰਜਾਬੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੰਜਾਬ ਨੂੰ ਦੇਖਦੇ ਨੇ, ਪੰਜਾਬ ਦੇ ਭਵਿੱਖ ਨੂੰ ਦੇਖਦੇ ਨੇ।
ਕਲੇਰ ਸਾਹਿਬ, ਜਿਸ ਤਰੀਕੇ ਦੇ ਨਾਲ ਮੌਜੂਦਾ ਕੁਝ ਸਰਗਰਮ ਜਿਹੜੇ ਮੁੱਦੇ ਨੇ ਉਹ ਚੱਲ ਰਹੇ ਨੇ, ਮੈਂ ਸਿੱਧੇ ਤੌਰ ਤੇ ਤੁਹਾਨੂੰ ਇਹ ਜਿਹੜਾ ਸਪਸ਼ਟ ਸਵਾਲ ਕਰ ਰਿਹਾ ਕਿ ਹਾਲਾਂਕਿ ਹਰੇਕ ਦੀ ਆਪੋ ਆਪਣੀ ਰਾਏ ਹੈ, ਪੰਜਾਬ BJP ਪ੍ਰਧਾਨ ਦੀ ਆਪੋ ਆਪਣੀ ਰਾਏ ਹੈ ਤੇ ਕਾਰਜਕਾਰੀ ਪ੍ਰਧਾਨ ਦੀ ਰਾਏ ਹੈ, ਤੁਹਾਡੀ ਨਿੱਜੀ ਰਾਏ ਕੀ ਹੈ? ਤੁਹਾਨੂੰ ਕੀ ਲੱਗਦਾ? ਤੁਹਾਨੂੰ ਵੀ ਹੁਣ ਸਿਆਸਤ ਦੇ ਵਿੱਚ ਕਾਫੀ ਟਾਈਮ ਹੋ ਚੁੱਕਿਆ ਹੈ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਲੀਹਾਂ ਤੇ ਲੈ ਕੇ ਆਉਣਾ ਹੈ, ਤੁਹਾਡਾ ਨਿੱਜੀ ਵਿਚਾਰ ਕੀ ਕਹਿੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੀ ਲੋੜ ਹੈ?
ਐਜ਼ ਅ ਚੀਫ ਸਪੋਕਸਪਰਸਨ ਮੇਰੀ ਜ਼ਿੰਮੇਵਾਰੀ ਹੈ ਕਿ ਮੇਰਾ ਕੋਈ ਨਿੱਜੀ ਵਿਚਾਰ ਨਹੀਂ ਹੋ ਸਕਦਾ। ਮੈਂ ਪਾਰਟੀ ਦੀ ਗੱਲ ਮੀਡੀਆ ਦੇ ਵਿੱਚ ਰੱਖਣੀ ਔਰ ਮੈਂ ਬਤੌਰ ਚੀਫ ਸਪੋਕਸਪਰਸਨ ਸ਼੍ਰੋਮਣੀ ਅਕਾਲੀ ਦਲ ਦੇ ਤੁਹਾਡੇ ਨਾਲ ਜੁੜਿਆ। ਸੋ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਫੈਸਲਾ ਹੋਏਗਾ, ਜੋ ਕੋਰ ਕਮੇਟੀ ਫੈਸਲਾ ਕਰੇਗੀ। ਦੇਖੋ ਗੱਠਜੋੜ, ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਗੱਠਜੋੜ ਕੋਈ ਅੱਜ ਪਲੇਟਫਾਰਮ ਤੇ ਥੋੜਾ ਡਿਸਾਈਡ ਹੋ ਜਾਣਾ। ਗੱਠਜੋੜ ਲਈ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵਿਚਾਰੀਆਂ ਜਾਣੀਆਂ ਨੇ। ਪਾਰਟੀ ਦੇ ਅੰਦਰ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ, ਪਾਰਟੀ ਦੀ ਲੀਡਰਸ਼ਿਪ ਦਾ ਰਾਏ ਮਸ਼ਵਰਾ ਵਿਚਾਰ ਹੋਣਾ ਹੈ, ਕਿਹੜੀ ਪਾਰਟੀ ਨਾਲ ਅੱਗੇ ਵਧਿਆ ਜਾ ਸਕਦਾ, ਪਾਰਟੀ ਨਾਲ ਜਾਣਾ ਵੀ ਹੈ ਕਿ ਇਕੱਲਿਆਂ ਚੋਣ ਦੇ ਵਿੱਚ ਜਾਣਾ ਹੈ। ਹਲੇ 1.5 ਸਾਲ ਦਾ ਸਮਾਂ ਹੈ। ਸ਼੍ਰੋਮਣੀ ਅਕਾਲੀ ਦਲ ਬਕਾਇਦਾ ਇਹ ਫੈਸਲੇ ਡੈਮੋਕ੍ਰੈਟਿਕਲੀ ਪਾਰਟੀ ਦੀ ਸਹਿਮਤੀ ਦੇ ਨਾਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਫੈਸਲੇ ਲੈ ਲੈਣਗੇ, ਢੁਕਵੇਂ ਸਮੇਂ ਤੇ ਫੈਸਲੇ ਹੋ ਜਾਣਗੇ।
ਸਰੀਨ ਸਾਹਿਬ, ਜਿਸ ਤਰੀਕੇ ਦੇ ਨਾਲ ਕਲੇਰ ਸਾਹਿਬ ਜ਼ਿਕਰ ਕਰ ਰਹੇ ਨੇ ਕਿ ਚਲੋ ਡੈਮੋਕ੍ਰੈਟਿਕ ਤਰੀਕੇ।
ਚਲੋ ਕਲੇਰ ਸਾਹਿਬ, ਤੁਸੀਂ ਸਪਸ਼ਟ ਤੌਰ ਤੇ ਚਾਹੇ ਤੁਹਾਨੂੰ ਜਵਾਬ ਨਹੀਂ ਦਿੱਤਾ, ਠੀਕ ਹੈ। ਮੈਂ ਸਰੀਨ ਸਾਹਿਬ ਦਾ ਮੈਂ ਰੁਖ ਕਰਦਾ। ਸਰੀਨ ਸਾਹਿਬ, ਤੁਹਾਡੀ ਨਿੱਜੀ ਰਾਏ ਕੀ ਲੱਗ ਰਹੀ ਹੈ ਕਿ ਗੱਠਜੋੜ ਹੋਣਾ ਚਾਹੀਦਾ?
ਦੇਖੋ, ਇਹਦੇ 'ਚ ਕੋਈ ਨਿੱਜੀ ਰਾਏ ਦਾ ਰਾਜਨੀਤੀ ਦੇ ਵਿੱਚ ਕੋਈ ਪ੍ਰਸ਼ਨ ਹੀ ਨਹੀਂ ਉੱਠਦਾ ਹੈਗਾ। ਜਦੋਂ ਤੁਸੀਂ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤਾਂ ਪਾਰਟੀ ਦਾ ਸਟੈਂਡ ਤੁਸੀਂ ਬੜਾ ਕਲੀਅਰ ਕਰੋਗੇ, ਔਰ ਪਾਰਟੀ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਅਸੀਂ 117 ਦੀ 17 ਸੀਟਾਂ ਦੀ ਤਿਆਰੀ ਕਰ ਰਹੇ ਹਾਂ ਔਰ ਅਸੀਂ 2027 'ਚ 117 ਦੀ 17 ਸੀਟਾਂ ਲੜਾਂਗੇ, ਇੱਕ ਫਾਰਮੇਬਲ ਫੋਰਸ ਬਣ ਕੇ ਆਵਾਂਗੇ। ਔਰ ਅਸੀਂ ਹੁਣ ਤਰਨਤਾਰਨ ਦੀ ਵੀ ਅਸੀਂ ਜਿਮਨੀ ਚੋਣ ਲੜਨ ਜਾ ਰਹੇ ਹਾਂ, ਬੜੀ ਮਜ਼ਬੂਤੀ ਨਾਲ ਲੜਾਂਗੇ ਔਰ ਉਹਦੇ ਰਿਜ਼ਲਟ ਵੀ ਬੜੇ ਅੱਛੇ ਆਉਣਗੇ।
ਅੱਛਾ ਸਰੀਨ ਸਾਹਿਬ, ਇੱਕ ਹੋਰ ਬੜੀ ਅਹਿਮ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਗੱਲਬਾਤ, ਕਾਨੂੰਨੀ ਮਾਹਰ ਨਾ ਕੁਝ ਇਦਾਂ ਤਰੀਕੇ ਨਾਲ ਪ੍ਰੈਡਿਕਸ਼ਨਾਂ ਕਰ ਰਹੇ ਨੇ 2027 ਦੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ, ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਦਾ ਇਸ਼ੂ ਜਿਹੜਾ ਕਾਫੀ ਜਿਹੜਾ ਹੈ ਗਰਮਾਹਟ ਵਰਗਾ ਪੈਦਾ ਹੋਇਆ ਹੋਇਆ ਹੈ, ਤਾਂ ਦੂਸਰੇ ਪਾਸੇ ਇਹ ਕਲੈਰਿਟੀ ਹਜੇ ਨਹੀਂ ਦਿੱਤੀ ਜਾ ਰਹੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਨੂੰ ਕਰਵਟ ਲੈ ਸਕਦੀ ਹੈ ਭਾਜਪਾ, ਜਾਂ ਫਿਰ ਜਿਵੇਂ ਅੰਮ੍ਰਿਤਪਾਲ ਦਾ ਕਾਫੀ ਪਿਛਲੇ ਦਿਨੀ ਜਿਹੜਾ ਗ੍ਰਾਫ ਦੇਖਿਆ ਗਿਆ, ਸਭ ਤੋਂ ਵੱਧ ਵੋਟਾਂ ਤੇ ਉਹ ਜਿੱਤੇ, ਯਾਨੀ ਕਿ ਕਿਤੇ ਦੁਚਿੱਤੀ ਤਾਂ ਨਹੀਂ ਹੈ ਕਿ ਮੌਕੇ ਤੇ ਦੇਖਿਆ ਜਾਏਗਾ ਕਿ ਕਿੱਧਰਲਾ ਪਲੜਾ ਭਾਰੀ ਹੈ ਤੇ ਜਿੱਧਰ ਭਾਰੀ ਹੋਏਗਾ ਤੇ ਉਧਰ ਨੂੰ ਜਿਹੜਾ ਇਹ ਕਰਵਟ ਲੈ ਸਕਦੀ ਹੈ ਭਾਜਪਾ?
ਦੇਖੋ, ਮੈਂ ਬੜੀ ਸਪਸ਼ਟ ਗੱਲ ਕਰ ਰਿਹਾ ਕਿ ਤੁਸੀਂ ਦੇਖਿਆ ਹੋਣਾ ਕਿ 2022 ਦੇ ਵਿੱਚ ਸਿਰਫ ਅਸੀਂ 6.6% ਦੀ ਵੋਟ ਸ਼ੇਅਰ ਸੀਗਾ ਔਰ ਸਾਡੇ ਸਾਰੇ ਕਾਰਜਕਰਤਾ ਨੇ ਔਰ ਸਾਡੀ ਲੀਡਰਸ਼ਿਪ ਨੇ ਮਿਹਨਤ ਕੀਤੀ ਔਰ ਅਸੀਂ ਪਾਰਲੀਮੈਂਟ ਦੇ ਵਿੱਚ 18.6 ਤੇ ਪਹੁੰਚ ਗਏ ਹਾਂ, ਠੀਕ ਹੈ ਨਾ? ਔਰ ਹੁਣ ਵੀ ਜਿਹੜਾ ਹੈਗਾ ਵਾ ਲੁਧਿਆਣਾ ਜਿਹੜਾ ਬਾਈ ਇਲੈਕਸ਼ਨ ਹੋਇਆ ਸੀ, 22% ਦੇ ਕਰੀਬ, 22-23% ਦੇ ਕਰੀਬ ਅਸੀਂ ਵੋਟ ਸ਼ੇਅਰ ਲਿੱਤਾ ਹੈਗਾ। ਸੋ ਮੈਂ ਇਸ ਕਰਕੇ ਕਹਿ ਰਿਹਾ ਕਿ ਅਸੀਂ ਜਿਹੜਾ ਹੈਗਾ ਵਾ ਭਾਰਤੀ ਜਨਤਾ
ਸਰੀਨ
ਪਰ ਜੇ ਆਪਾਂ
ਪਾਰਟੀ,
ਸਾਹਿਬ, ਸਵਾਲ ਇੱਕ ਹੋਰ ਹੈ।
ਮਿਲਾਉਂਦੇ ਆ ਨਾ, ਜੇ ਸਰੀਨ ਸਾਹਿਬ ਆਪਾਂ ਦੋਨਾਂ ਦੀ ਅਕਾਲੀ ਦਲ ਤੇ ਭਾਜਪਾ ਨੂੰ ਮਿਲਾਉਂਦੇ ਆ ਨਾ,
ਬਿਲਕੁਲ ਬਿਲਕੁਲ, ਤੁਸੀਂ ਸਰੀਨ ਸਾਹਿਬ ਇੱਕ ਸਵਾਲ ਲੈ ਲਓ।
ਮੇਰੀ ਗੱਲ ਪੂਰੀ ਕਰ ਲੈ ਦਿਓ।
ਤਾਂ ਉਹ ਕਿਤੇ ਨਾ ਕਿਤੇ ਜਿਹੜੀ ਸੀਟ ਆ ਉਹ ਜਿੱਤ ਵੱਲ ਜਾਂਦੀ ਹੈ। ਭਾਵੇਂ ਆਪਾਂ ਲੁਧਿਆਣੇ ਦੀ ਗੱਲਬਾਤ ਕਰ ਲਈਏ, ਫਿਰ ਉੱਥੇ ਜਿਹੜੇ ਸਿਆਸੀ ਸਮੀਕਰਨ ਹੋਰ ਹੋਣੇ ਸੀ, ਹੁਣ ਤਰਨਤਾਰਨ ਦਾ ਜ਼ਿਕਰ ਕੀਤਾ ਜਾ ਰਿਹਾ, ਉੱਥੇ ਵੀ ਹੋਰ ਹੋ ਸਕਦੇ ਨੇ।
ਨਹੀਂ, ਮੇਰੀ ਗੱਲ ਸਮਝ। ਨਹੀਂ, ਭਾਰਤੀ ਜਨਤਾ ਪਾਰਟੀ ਬਿਲਕੁਲ ਕਲੀਅਰ ਹੈਗੀ ਹੈ ਕਿ ਅਸੀਂ ਆਪਣੇ ਬੂਤੇ ਦੇ ਉੱਤੇ 117 ਸੀਟਾਂ ਜਿੱਤਣ ਵਾਸਤੇ ਲੜਨੀਆਂ ਨੇ ਔਰ ਉਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜਾ ਉਹ ਪਾਣੀ ਹੁਣ ਨਿਕਲ ਚੁੱਕਾ ਦਰਿਆਵਾਂ ਚੋਂ, ਜਿਹੜਾ ਕਿ ਵੀ ਕਿਸਾਨਾਂ ਦਾ ਵਿਰੋਧ ਸੀਗਾ, ਫਲਾਣਾ ਸੀਗਾ, ਫਲਾਣਾ ਸੀਗਾ। ਤੁਸੀਂ ਹੁਣ ਦੇਖਿਆ ਹੋਣਾ ਕਿ ਐਸਕੇਐਮ ਦੀ ਮੀਟਿੰਗ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵੀ ਸ਼ਮੂਲੀਅਤ ਕੀਤੀ ਹੈ।
ਅੱਛਾ, ਸ਼ਹਿਰੀ ਵੋਟ ਹੈ ਭਾਜਪਾ ਦੀ, ਸ਼ਹਿਰੀ ਵੋਟ ਹੈ ਮੰਨ ਲੈਂਦੇ ਆ, ਲੇਕਿਨ ਪਿੰਡਾਂ ਦੇ ਵਿੱਚ ਕਿੰਨੀ ਪਹੁੰਚ ਕੀਤੀ ਜਾ ਰਹੀ ਹੈ, ਉਹਦੇ ਵਿੱਚ ਤੁਸੀਂ ਕਿੰਨਾ ਕੁ ਕਾਮਯਾਬ ਹੋ ਰਹੇ ਹੋ?
ਔਰ ਇਹਦੇ ਇਲਾਵਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਪੂਰੀ ਕਰ,
ਕਿਉਂਕਿ ਪਿਛਲੇ ਦਿਨੀ ਜਿਸ ਤਰੀਕੇ ਨਾਲ ਕਿਸਾਨਾਂ ਨੇ ਪ੍ਰੋਟੈਸਟ ਵੀ ਕੀਤੇ, ਕੁਝ ਚੀਜ਼ਾਂ ਮੰਗਾਂ ਵੀ ਨੇ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਦੀ ਆਪਾਂ ਗੱਲਬਾਤ ਕਰ ਲਈਏ।
ਪਿੰਡਾਂ ਦੀ ਗੱਲ ਕਰ ਰਿਹਾ, ਮੇਰੀ ਗੱਲ ਸੁਣ ਲਓ, ਸੁਣ ਲਓ, ਮੇਰੀ ਗੱਲ ਸੁਣ ਲਓ ਨਾ। ਹੁਣ ਰਹੀ ਗੱਲ ਪਿੰਡਾਂ ਦੀ, ਠੀਕ ਹੈ ਨਾ ਜੀ?
ਜੀ।
ਇਸ ਵੇਲੇ ਅਸੀਂ 29 ਵਿਧਾਨ ਸਭਾ ਦੇ ਵਿੱਚ ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਵਿੱਚ ਸਾਡੇ ਕੈਂਪ ਚੱਲ ਰਹੇ ਨੇ ਔਰ ਉੱਥੇ ਤੁਸੀਂ ਹੈਰਾਨ ਹੋਵੋਗੇ, ਰਾਦਰ ਮੈਂ ਤਾਂ ਕਹਾਂਗਾ ਤੁਸੀਂ ਉਹਨੂੰ ਕਵਰ ਵੀ ਕਰੋ ਔਰ ਤੁਸੀਂ ਸ਼ਾਇਦ ਇੱਕ ਅੱਧਾ ਸਥਾਨ ਤੇ ਕਵਰ ਵੀ ਕੀਤਾ ਹੈਗਾ। 5-500, 6-600, 3-300, 4-400 ਜਿਹੜੇ ਹੈਗੇ ਨੇ ਪਿੰਡ, ਸਾਡੇ ਪਿੰਡਾਂ ਦੇ ਰਹਿਣ ਵਾਲੇ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਲੈਣ ਵਾਸਤੇ ਆ ਰਹੇ ਨੇ, ਜਿਹੜਾ ਕਿ ਹੁਣ ਤੱਕ ਪੰਜਾਬ ਦੀ ਸਰਕਾਰਾਂ ਨੇ, ਚਾਹੇ ਪਹਿਲਾਂ ਕਾਂਗਰਸ ਦੀ ਰਹੀ, ਚਾਹੇ ਉਹਦੇ ਬਾਅਦ ਆਮ ਆਦਮੀ ਪਾਰਟੀ ਦੀ ਰਹੀ, ਜਿਹੜੀ ਲੋਕਾਂ ਤੱਕ ਮੋਦੀ ਸਰਕਾਰ ਦਾ ਲਾਭ ਪਹੁੰਚਾਉਣ ਦੇ ਵਿੱਚ ਅਸਫਲ ਰਹੀਆਂ ਜਾਂ ਰੋੜੇ ਅਟਕਾਉਂਦੀਆਂ ਰਹੀਆਂ। ਅਸੀਂ ਸਿੱਧੇ ਤੌਰ ਦੇ ਉੱਤੇ ਪਿੰਡਾਂ 'ਚ ਜਾ ਕੇ ਕੈਂਪ ਲਗਾ ਰਹੇ ਹਾਂ ਔਰ ਭਰਵਾਂ ਹੁੰਗਾਰਾ ਮਿਲ ਰਿਹਾ ਉੱਥੇ।
ਲੰਗਰ ਛਕਾਏ ਜਾ ਰਹੇ ਨੇ, ਸਵੇਰੇ ਸ਼ਾਮ ਚਾਹ ਪਿਆਈ ਜਾ ਰਹੀ ਹੈ ਪਿੰਡ ਵਾਲਿਆਂ ਵੱਲੋਂ, ਆਇਆਂ ਦਾ ਸਵਾਗਤ ਕੀਤਾ ਜਾ ਰਿਹਾ। ਅਸੀਂ ਬਕਾਇਦਾ ਆਪਣੀ ਪਾਰਟੀ ਦੇ ਝੰਡੇ ਲਾ ਕੇ, ਅਸੀਂ ਬਕਾਇਦਾ ਆਪਣੇ ਬੈਨਰ ਲਾ ਕੇ ਅਸੀਂ ਪਿੰਡ ਪਿੰਡ ਜਾ ਰਹੇ ਹਾਂ। ਤੇ ਇਹ ਸਾਫ਼ ਦਰਸਾਉਂਦਾ ਕਿ ਹੁਣ ਉਹ ਪਾਣੀ ਨਿਕਲ ਚੁੱਕਾ ਦਰਿਆ ਚੋਂ ਜਿਹੜਾ ਪਿਛਲਾ ਸੀਗਾ 2022 ਦਾ। ਹੁਣ ਤੇ 2027 ਭਾਰਤੀ ਔਰ 2027 ਤੋਂ
ਕਲੇਰ ਸਾਹਿਬ ਵੀ ਜੁੜੇ ਆ। ਕਲੇਰ ਸਾਹਿਬ, ਕੀ ਲੱਗ ਰਿਹਾ ਕਿ ਜਿਹਦਾ ਜ਼ਿਕਰ ਸਰੀਨ ਸਾਹਿਬ ਕਰ ਰਹੇ ਆ ਕਿ ਪਾਣੀ ਨਿਕਲ ਚੁੱਕਿਆ ਹੈਗਾ ਦਰਿਆਵਾਂ ਦਾ, ਕਿਸਾਨ ਵਿਰੋਧ ਨਹੀਂ ਕਰ ਰਹੇ, ਜਾਂ ਜਿਹੜੀਆਂ ਚੀਜ਼ਾਂ ਦੀ BJP ਨੂੰ ਮੁਸ਼ਕਲ ਆ ਰਹੀ ਸੀ ਉਹ ਤੋਂ ਬਾਹਰ ਨਿਕਲ ਚੁੱਕੀ BJP, ਇੱਕ ਰਾਜਨੀਤਿਕ ਲੀਡਰ ਦੇ ਤੌਰ ਤੇ ਕਿਵੇਂ ਦੇਖਦੇ ਹੋ ਕਲੇਰ ਸਾਹਿਬ ਇਸ ਚੀਜ਼ ਨੂੰ?
ਦੇਖੋ, ਪੰਜਾਬ ਦਾ ਜਿਹੜਾ ਸੈਂਟੀਮੈਂਟ ਹੈ ਉਹ ਦੇਸ਼ ਨਾਲੋਂ ਹਮੇਸ਼ਾ ਹੀ ਵੱਖਰਾ ਚੱਲਦਾ। ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦਾ ਸੈਂਟੀਮੈਂਟ ਹੈ ਜਾਂ ਪੰਜਾਬ ਦੇ ਵਿੱਚ ਜਿਹੜੀਆਂ ਪੰਥਕ ਸ਼ਿਫਾਵਾਂ ਨੇ, ਉਹਨਾਂ ਦੀ ਆਪਣੀ ਇੱਕ ਰਾਏ ਹੈ। ਔਰ ਹਲੇ ਤੱਕ ਦੇ ਜਿੰਨੇ ਪੋਲ ਐਨਾਲਿਸਿਸ ਰਹੇ ਨੇ ਉਹਦੇ 'ਚ ਜੇ ਰੂਰਲ ਤੇ ਤੁਸੀਂ ਸ਼ਹਿਰਾਂ ਦਾ ਦੇਖੋਗੇ ਤਾਂ ਹਮੇਸ਼ਾ ਵੱਖੋ ਵੱਖਰਾ ਰਿਹਾ। ਤੇ BJP ਹੋ ਸਕਦਾ ਹੈ ਸ਼ਹਿਰੀ ਖੇਤਰਾਂ ਦੇ ਵਿੱਚ BJP ਨੂੰ ਕੋਈ ਬੜਤ ਮਿਲੀ ਹੋਵੇ, ਲੇਕਿਨ ਪੇਂਡੂ ਖੇਤਰਾਂ ਦੇ ਵਿੱਚ BJP ਉਸ ਤਰੀਕੇ ਨਾਲ ਪਰਫਾਰਮ ਨਹੀਂ ਕੀਤੀ। ਇਹ ਡਾਟਾ ਬੇਸਡ ਗੱਲ ਹੈ। ਪਰ ਦੂਸਰੀ ਗੱਲ ਬੜੀ ਕਲੀਅਰ ਹੈ ਕਿ ਪੰਜਾਬ ਦੇ ਵਿੱਚ ਹਰ ਇੱਕ ਪਾਰਟੀ ਨੂੰ ਹੱਕ ਹੈ, ਉਹ ਆਪਣੀ ਗੱਲ ਕਰ ਸਕਦੇ ਨੇ। ਦੇਖੋ, BJP ਇੱਕ ਪਾਰਟੀ ਹੈ ਤੇ ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ ਔਰ ਉਹਨਾਂ ਦੇ ਪ੍ਰਵਕਤਾ ਇਹ ਗੱਲ ਕਹਿ ਰਹੇ ਨੇ। ਸੋ ਹਰ ਇੱਕ ਪਾਰਟੀ ਨੇ ਆਪਣਾ ਪ੍ਰੋਗਰਾਮ ਅੱਗੇ ਦੇਖ ਕੇ ਚੱਲਣਾ। ਜਿੱਥੇ ਤੱਕ ਤੁਹਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ, ਜਿੱਥੇ ਤੱਕ ਤੁਸੀਂ ਅਲਾਇੰਸ ਦੀ ਗੱਲ ਕਰਦੇ ਹੋ, ਮੈਂ ਅਲਾਇੰਸ ਦੇ ਉੱਤੇ ਬਿਲਕੁਲ ਇੱਕ ਲਾਸਟ ਸਟੇਟਮੈਂਟ ਮੈਂ ਜੋ ਕਹਿਣ ਜਾ ਰਿਹਾ ਕਿ ਅਲਾਇੰਸ ਹਮੇਸ਼ਾ ਮੁੱਦਿਆਂ ਦਾ ਹੁੰਦਾ, ਅਲਾਇੰਸ ਹਮੇਸ਼ਾ ਕਾਮਨ ਮਿਨੀਮਮ ਪ੍ਰੋਗਰਾਮ ਲਈ ਦੋ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ। BJP ਦੇ ਕੁਝ ਲੀਡਰ ਦੀ ਅਗਰ ਕੋਈ ਸਟੇਟਮੈਂਟ ਆਈ ਹੈ ਪੰਜਾਬ ਪ੍ਰਤੀ, ਤਾਂ ਸ਼੍ਰੋਮਣੀ ਅਕਾਲੀ ਦਲ ਅਸੀਂ ਬਿਲਕੁਲ ਕਮਿਟਡ ਹਾਂ ਪੰਜਾਬ ਨੂੰ ਲੈ ਕੇ, ਅਸੀਂ ਬਿਲਕੁਲ ਕਮਿਟਡ ਹਾਂ ਆਪਣੇ ਇਸ਼ੂਜ਼ ਨੂੰ ਲੈ ਕੇ, ਪੰਜਾਬ ਦੀ ਬਿਹਤਰੀ ਨੂੰ ਲੈ ਕੇ, ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ, ਉਰੇ ਇੱਕ ਬਾਰਡਰ ਸਟੇਟ ਹੈ ਉਹਦੀ ਪੀਸ ਨੂੰ ਲੈ ਕੇ, ਇੰਡਸਟਰੀਅਲ ਪੈਕੇਜ ਨੂੰ ਲੈ ਕੇ। ਸੋ ਪੰਜਾਬ ਦੇ ਬਹੁਤ ਇਸ਼ੂਜ਼ ਨੇ, ਬੰਦੀ ਸਿੰਘਾਂ ਦਾ ਰਿਹਾਈ ਇੱਕ ਪੰਜਾਬ ਦਾ ਇਸ਼ੂ ਹੈ। ਸੋ ਪੰਜਾਬ ਦੇ ਇਸ਼ੂਜ਼ ਦੇ ਉੱਤੇ, ਪੰਜਾਬ ਦੀ ਭਲਾਈ ਦੇ ਉੱਤੇ ਅਗਰ ਕੋਈ ਗੱਲ ਕਰਨੀ ਚਾਹੁੰਦਾ ਤਾਂ ਬਤੌਰ ਖੇਤਰੀ ਪਾਰਟੀ, ਉਹ ਕੋਈ ਵੀ ਹੋਵੇ ਜਿਹੜਾ ਪੰਜਾਬ ਦੇ ਇਸ਼ੂਜ਼ ਦੀ ਗੱਲ ਕਰੇਗਾ, ਤਾਂ ਬਤੌਰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉੱਤੇ ਵਿਚਾਰ ਕਰ ਸਕਦਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਇੱਕਲਿਆਂ ਵੀ ਚੋਣ ਲੜ ਸਕਦਾ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਬਿਹਤਰੀ ਲਈ ਵੀ ਫੈਸਲਾ ਲੈ ਸਕਦਾ, ਪਰ ਇਹ ਪਾਰਟੀ ਦਾ ਕੋਰ ਕਮੇਟੀ ਦਾ ਫੈਸਲਾ ਹੋਏਗਾ, ਪਾਰਟੀ ਦੇ ਪ੍ਰਧਾਨ ਸਾਹਿਬ ਦਾ ਫੈਸਲਾ ਹੋਏਗਾ। ਇੰਡੀਵਿਜੂਅਲ ਨਾ ਤਾਂ ਮੇਰੀ ਰਾਏ ਉਰੇ ਕੋਈ ਮਹੱਤਵ ਰੱਖਦੀ ਹੈ, ਨਾ ਹੀ ਕਿਸੇ ਹੋਰ ਦੀ ਕੋਈ ਰਾਏ ਮਹੱਤਵ ਰੱਖਦੀ ਹੈ। ਇਹ ਪਾਰਟੀਆਂ ਦੇ ਡਿਸੀਜਨ ਹੁੰਦੇ ਨੇ, ਪਰ ਏਜੰਡਾ ਪੰਜਾਬ ਦਾ ਹੀ।
ਕਲੇਰ ਸਾਹਿਬ ਇੱਕ ਸਵਾਲ, ਕਲੇਰ ਸਾਹਿਬ ਇੱਕ ਸਵਾਲ, ਕਲੇਰ ਸਾਹਿਬ ਇੱਕ
ਬਿਲਕੁਲ ਬਿਲਕੁਲ, ਹਾਲਾਂਕਿ ਜਿਹੜੀ ਰਾਏ ਹੈ ਉਸ ਬਾਬਤ ਤਾਂ ਜਿਹੜਾ ਆਪਾਂ ਜ਼ਿਕਰ ਕਰ ਹੀ ਰਹੇ ਹਾਂ, ਸਰੀਨ ਸਾਹਿਬ, ਕਲੇਰ ਸਾਹਿਬ ਕਹਿੰਦੇ ਆ, ਉਹਨਾਂ ਨੇ ਕਾਫੀ ਮੁੱਦੇ ਗਿਣਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੁੱਦੇ ਦਾ ਮੈਂ ਜ਼ਿਕਰ ਕਰ ਲਵਾਂ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ। ਕਿਹੜੇ ਕਿਹੜੇ ਮੁੱਦੇ ਅਹਿਮ ਰਹਿ ਸਕਦੇ ਨੇ? ਤੁਸੀਂ ਇੱਕਲਿਆਂ ਚੋਣ ਲੜਨ ਦੀ ਗੱਲਬਾਤ ਆਖ ਰਹੇ ਹੋ 2027 ਦੇ ਲਈ, ਉਹਨਾਂ ਦੇ ਵਿੱਚ ਇੱਕ ਬੰਦੀ ਸਿੰਘਾਂ ਦਾ ਮੁੱਦਾ ਰਹਿ ਸਕਦਾ ਹੈ?
ਦੇਖੋ, ਗੱਲ ਬੜੀ ਕਲੀਅਰ ਹੈਗੀ ਹੈ।
ਸਾਰੇ ਇਸ਼ੂਜ਼ ਨੇ ਜੀ।
ਅਸੀਂ ਅੱਛਾ, ਮੈਨੂੰ ਪੁੱਛ ਰਹੇ ਹੋ ਕਿ ਕਲੇਰ ਸਾਹਿਬ ਨੂੰ ਪੁੱਛ ਰਹੇ ਹੋ ਸਰ?
ਹਾਂਜੀ ਹਾਂਜੀ ਹਾਂਜੀ, ਸਰੀਨ ਸਾਹਿਬ, ਤੁਹਾਨੂੰ ਹੀ ਪੁੱਛ ਰਹੇ ਜੀ।
ਹੈਲੋ, ਅੱਛਾ, ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ, ਭਾਰਤੀ ਜਨਤਾ ਪਾਰਟੀ ਦਾ ਇੱਕੋ ਇੱਕ ਏਜੰਡਾ ਹੈ ਕਿ ਪੰਜਾਬ ਦਾ ਚੌਮੁਖੀ ਵਿਕਾਸ ਹੋਣਾ ਚਾਹੀਦਾ ਹੈ, ਪੰਜਾਬ 'ਚ ਅਮਨ ਸ਼ਾਂਤੀ ਰਹਿਣੀ ਚਾਹੀਦੀ ਹੈ, ਪੰਜਾਬ ਦੇ ਪੰਜਾਬੀਆਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ ਨੇ ਔਰ ਅਸੀਂ ਉਹਨਾਂ ਵਾਸਤੇ ਕੰਮ ਕਰ ਰਹੇ ਹਾਂ। ਤੁਸੀਂ ਦੇਖਿਆ ਹੋਣਾ ਅੱਜ ਤੱਕ ਆਜ਼ਾਦੀ ਦੇ ਬਾਅਦ ਅੱਜ ਤੱਕ ਕਿਆ ਕਿਸੇ ਨੇ ਸੋਚਿਆ ਸੀ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਸਕਦਾ? ਨਰਿੰਦਰ ਮੋਦੀ ਸਰਕਾਰ ਨੇ ਖੋਲ੍ਹਿਆ ਨਾ। ਕਿਆ ਤੁਸੀਂ ਸੋਚ ਸਕਦੇ ਸੀਗੇ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ, ਦੁਨੀਆ ਦੀ ਸਭ ਤੋਂ ਵੱਡੀ ਸ਼ਹਾਦਤ ਹੋਵੇ, ਉਸ ਨੂੰ ਕਿਸੇ ਤਰੀਕੇ ਨਾਲ ਮਨਾਇਆ ਨਾ ਗਿਆ ਹੋਵੇ? ਲੇਕਿਨ ਭਾਰਤੀ ਜਨਤਾ ਪਾਰਟੀ ਨੇ ਆਂਦੇ ਹੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਾਲ ਦਿਵਸ ਦੇ ਰੂਪ ਦੇ ਵਿੱਚ ਪੂਰੇ ਦੇਸ਼ 'ਚ ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਾਇਆ ਔਰ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ ਉਸ ਦਿਨ ਯਾਦ ਕੀਤਾ ਜਾਂਦਾ ਹੈ। ਤੁਸੀਂ ਦੇਖ ਲਓ, ਸੁਲਤਾਨਪੁਰ ਲੋਧੀ ਨੂੰ ਸਮਾਰਟ ਸਿਟੀ ਬਣਾਉਣ ਦਾ ਕੰਮ ਕੀਤਾ, ਜਿੱਥੇ ਕਿਸਾਨਾਂ ਦਾ ਵਿਸ਼ਾ ਹੈ, ਕਿਸਾਨਾਂ ਦਾ ਵਿਸ਼ਾ ਹੈ,
ਪਰ ਸਰੀਨ ਸਾਹਿਬ, ਤੁਸੀਂ ਠੀਕ ਹੈ, ਮੈਂ ਮੰਨ ਲਈ ਗੱਲ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਧਾਰਮਿਕ ਨੂੰ ਲੈ ਕੇ ਜਿਹੜਾ ਸੈਂਟਰ ਦੀ ਸਰਕਾਰ ਤੁਹਾਡੇ ਕਹਿਣ ਦੇ ਮੁਤਾਬਕ ਬਹੁਤ ਅਹਿਮ ਕੰਮ ਕਰ ਰਹੀ ਹੈ, ਲੇਕਿਨ ਇਹ ਵੀ ਆਪਾਂ ਇੱਥੇ ਅਹਿਮ ਰੱਖੀਏ ਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਇੱਕ, ਜੇਕਰ ਖੇਤੀਬਾੜੀ ਨੂੰ ਲੈ ਕੇ ਇੱਥੇ ਸੈਂਟਰ ਕਿਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਤਾਲਮੇਲ ਕਰਕੇ ਨਹੀਂ ਚੱਲੇਗੀ ਤਾਂ ਉਸ ਦਾ ਸੈਟਬੈਕ ਜਿਹੜਾ ਝੱਲਣਾ ਪੈ ਸਕਦਾ, ਕਿਉਂਕਿ ਜਦੋਂ ਧਰਨਾ ਲੱਗਿਆ ਸੀ ਆਪਣਾ ਦਿੱਲੀ ਦੇ ਅਬਰੂਹਾਂ ਤੇ, ਉਸ ਮੌਕੇ ਤੇ ਕੁਝ ਕਮਿਟਮੈਂਟ ਸੀਗੀਆਂ ਕਿਸਾਨਾਂ ਦੇ ਕਹਿਣ ਦੇ ਮੁਤਾਬਕ, ਲੇਕਿਨ ਉਹ ਕਹਿੰਦੇ ਪੂਰੀਆਂ ਨਹੀਂ ਹੋਈਆਂ।
ਮੈਂ ਉਹਦਾ ਜਵਾਬ ਦੇ ਉਹਦਾ ਜਵਾਬ ਦੇ।
ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਕਮਿਟਮੈਂਟਸ ਪੂਰੀਆਂ ਕਰਨੀਆਂ ਹੋਣਗੀਆਂ, ਉਸ ਤੋਂ ਬਾਅਦ ਹੀ ਜਿਹੜਾ ਭਾਜਪਾ ਪਿੰਡ ਪਿੰਡ ਪੱਧਰ ਤੇ ਜਾ ਕੇ ਵੋਟਾਂ ਦੀ ਮੰਗ ਕਰੇਗੀ?
ਦੇਖੋ, ਅਸੀਂ ਪਿੰਡ ਪਿੰਡ ਜਾ ਕੇ, ਅੱਜ ਵੀ ਪਿੰਡਾਂ 'ਚ ਜਾ ਕੇ ਤੁਹਾਨੂੰ ਮੈਂ ਦੱਸਿਆ ਸੀ ਕੈਂਪ ਲਗਾ ਰਹੇ ਹਾਂ, ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ। ਕਿਉਂ? ਕਿਉਂਕਿ ਮੋਦੀ ਸਰਕਾਰ ਹਮੇਸ਼ਾ ਦੇਸ਼ ਦੇ ਵਿਕਾਸ ਔਰ ਪੰਜਾਬ ਦੇ ਵਿਕਾਸ ਵਾਸਤੇ ਕੰਮ ਕਰਦੀ ਹੈ, ਸਾਡੀ ਪਾਰਟੀ ਉਹਦੇ ਵਾਸਤੇ ਕੰਮ ਕਰਦੀ ਹੈ। ਲੋਕਾਂ ਨੂੰ ਉਹ ਸੁਵਿਧਾ ਪਹੁੰਚਣ ਨਹੀਂ ਦਿੱਤੀਆਂ ਇਹਨਾਂ ਲੋਕਾਂ ਨੇ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਅਸੀਂ ਉਹ ਘਰ ਘਰ ਪਹੁੰਚਾ ਰਹੇ ਹਾਂ। ਔਰ ਭਰਵਾਂ ਹੁੰਗਾਰਾ ਤੁਸੀਂ, ਮੈਂ ਤਾਂ ਕਹਿ ਰਿਹਾ ਤੁਸੀਂ ਜਾ ਕੇ ਸਾਡੇ ਕੈਂਪਸ ਕਵਰ ਕਰਕੇ ਦੇਖੋ 500-500 600-600 ਇੱਕ ਇੱਕ ਪਿੰਡ ਚੋਂ ਲੋਕ ਉੱਥੇ ਲਾਈਨਾਂ ਲਾ ਕੇ ਮੋਦੀ ਸਰਕਾਰ ਦਾ ਫਾਇਦਾ ਉਠਾ ਰਹੇ ਨੇ। ਕਿਆ ਇਹ 2027 ਚ ਉਹਦੀ ਰਿਫਲੈਕਸ਼ਨ ਨਹੀਂ ਆਏਗੀ? ਕਿਆ ਇਹ ਪੰਜਾਬ ਦੀ ਰਾਜਨੀਤੀ ਕਰਵਟ ਨਹੀਂ ਲੈ ਰਹੀ? ਦੂਸਰੀ ਚੀਜ਼ ਜਿਹੜੀ ਕਿਸਾਨਾਂ ਦੀ ਗੱਲ ਕਰਦੇ ਹਾਂ, ਦੇਖੋ ਅਸੀਂ ਹਮੇਸ਼ਾ ਕਿਸਾਨ ਪੱਖੀ ਹੈਗੇ।
ਦਰਅਸਲ ਨਾ ਸਰੀਨ ਸਾਹਿਬ, ਜਿਸ ਤਰੀਕੇ ਦੇ ਨਾਲ ਤੁਹਾਡੀ ਪਾਰਟੀ ਦੀ ਵਿਚਾਰਧਾਰਾ ਹੈ ਪੰਜਾਬ ਪ੍ਰਤੀ, ਜਾਂ ਫਿਰ ਆਪਾਂ ਅਕਾਲੀ ਦਲ ਦੀ ਗੱਲਬਾਤ ਕਰ ਲਈਏ, ਸ਼ਾਇਦ ਇਹੀ ਕਾਰਨ ਹੈ ਕਿ ਗਰਾਊਂਡ ਲੈਵਲ ਤੇ ਵਰਕਰ ਦੇ ਵਿੱਚ ਇਸ ਚੀਜ਼ ਦਾ ਚਰਚਾ ਦਾ ਵਿਸ਼ਾ ਹੈ ਕਿ ਜਿਹੜਾ ਆਪੋਜੀਸ਼ਨ ਆ ਉਹ ਤੁਸੀਂ ਵੀ ਜਿਹੜਾ ਇਹ ਕਾਂਗਰਸ ਨੂੰ ਤੇ ਆਪ ਨੂੰ ਮੰਨਦੇ ਹੋ, ਤਕਰੀਬਨ ਤਕਰੀਬਨ ਅਕਾਲੀ ਦਲ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਆ ਉਹਨਾਂ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ। ਯਾਨੀ ਕਿ ਦੋਨੇ ਪਾਰਟੀਆਂ ਦੀ ਵਿਚਾਰਧਾਰਾ ਤਾਂ ਸੇਮ ਲੱਗ ਰਹੀ ਹੈ, ਲੇਕਿਨ ਗਰਾਊਂਡ ਤੇ ਵਰਕਰ ਤਾਂ ਹੀ ਇਹ ਗੱਲਬਾਤ ਦਾ ਜ਼ਿਕਰ ਕਰ ਰਿਹਾ ਕਿ ਗੱਠਜੋੜ ਹੋਣਾ ਚਾਹੀਦਾ, ਜੇ ਇੱਕ ਹੋ ਕੇ ਲੜਾਂਗੇ ਸ਼ਾਇਦ ਹੋ ਸਕਦਾ ਹੈ ਕਿ 2027 ਦੀਆਂ ਚੋਣਾਂ ਸਰ ਕੀਤੀਆਂ ਜਾ ਸਕਣ।
ਮੈਂ ਦੇਖੋ, ਮੈਂ ਬੜਾ ਇੱਕ ਵਾਰੀ ਨਹੀਂ, ਮੈਂ ਬਿਲਕੁਲ ਕਲੀਅਰ ਕਰ ਰਿਹਾ, ਭਾਰਤੀ ਜਨਤਾ ਪਾਰਟੀ 117 ਦੀ 17 ਸੀਟਾਂ ਲੜਨ ਵਾਸਤੇ ਆਪਣੀ ਤਿਆਰੀ ਕਰ ਰਹੀ ਹੈ। ਅਸੀਂ ਉਸੇ ਸੰਦਰਭ ਦੇ ਵਿੱਚ ਪੰਜਾਬ ਦੇ ਚਾਹੇ ਇੰਡਸਟਰੀ ਹੋਵੇ, ਚਾਹੇ ਵਪਾਰੀ ਹੋਵੇ, ਚਾਹੇ ਸ਼ਹਿਰੀ ਵਿਕਾਸ ਹੋਵੇ, ਚਾਹੇ ਪੇਂਡੂ ਵਿਕਾਸ ਹੋਵੇ ਔਰ ਚਾਹੇ ਕਿਸਾਨਾਂ ਦੇ ਮਸਲੇ ਹੋਣ, ਅਸੀਂ ਹਰ ਮਸਲੇ ਨੂੰ ਇੱਕ ਬੜੀ ਸੰਜੀਦਗੀ ਦੇ ਨਾਲ ਲੈ ਕੇ ਇੱਕ ਇੱਕ ਕਰਕੇ ਅਸੀਂ ਹੱਲ ਕਰ ਰਹੇ ਹਾਂ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਫਾਰਮੀਡੇਬਲ ਫੋਰਸ ਬਣ ਕੇ ਆਏਗੀ ਔਰ ਸਰਕਾਰ ਬਣਾਏਗੀ।
ਕਲੇਰ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਸਮਝੌਤਾ ਉਸੇ ਦੇ ਨਾਲ ਹੀ ਹੋਏਗਾ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇਗਾ, ਉਹ ਕੋਈ ਵੀ ਹੋਵੇ।
ਅੱਛਾ ਅਸਰੀ
ਹੁਣ ਕੋਈ ਸ਼ਬਦ ਤੇ ਜੇਕਰ ਫੋਕਸ ਕਰ ਲਈਏ ਤਾਂ ਅਕਾਲੀ ਦਲ ਨੂੰ BJP ਤੋਂ ਇਲਾਵਾ ਹੋਰ ਕੋਈ ਕੇਂਦਰ ਦੇ ਵਿੱਚ ਦੇਖਦਾ ਹੈ? ਕਿਉਂਕਿ ਕੇਂਦਰ ਦੇ ਵਿੱਚ ਜਾਂ ਤਾਂ ਕਾਂਗਰਸ ਹੈ ਜਾਂ ਕਹੀਏ ਕਿ ਬਾਕੀ ਪਾਰਟੀਆਂ ਨੇ ਜਿਨ੍ਹਾਂ ਦੇ ਵਿੱਚ BSP ਹੋਵੇ, ਚਾਹੇ ਕਮਿਊਨਿਸਟ ਪਾਰਟੀਆਂ ਹੋਣ, ਚਾਹੇ ਉਸ ਤੋਂ ਇਲਾਵਾ ਖੇਤਰੀ ਦਲ ਹੈ, ਕਿਉਂਕਿ ਅਕਾਲੀ ਦਲ ਨੇ ਇਕੱਠਾ ਕਰਨ ਦੀ ਵੀ ਕੋਸ਼ਿਸ਼ ਕੀਤੀ ਕਿ ਖੇਤਰੀ ਦਲਾਂ ਨਾਲ ਮਿਲਿਆ ਜਾਵੇ। ਤਾਂ BJP ਤੋਂ ਇਲਾਵਾ ਹੋਰ ਕੋਈ ਆਪਸ਼ਨ ਵੀ ਤਾਂ ਕੇਂਦਰ ਦੇ ਵਿੱਚ ਨਜ਼ਰ ਨਹੀਂ ਆਉਂਦਾ ਜੇਕਰ ਕੇਂਦਰੀ ਪਾਰਟੀਆਂ ਦੇ ਨਾਲ ਕਿਸੇ ਨਾਲ ਰਲ ਕੇ ਇਲੈਕਸ਼ਨ ਲੜੀ ਜਾਵੇ।
ਦੇਖੋ, ਕਾਂਗਰਸ ਦੇ ਬਾਰੇ ਸ਼੍ਰੋਮਣੀ ਅਕਾਲੀ ਦਲ ਕਦੇ ਸੋਚ ਵੀ ਨਹੀਂ ਸਕਦਾ। ਇਹ ਉਹ ਜਮਾਤ ਹੈ ਜਿਹਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ। ਕਾਂਗਰਸ ਉਹ ਜਮਾਤ ਹੈ ਜਿਹਨੇ ਦਿੱਲੀ ਦੇ ਵਿੱਚ 84 ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਔਰ ਕਾਂਗਰਸ ਨੇ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦਾ ਘਾਣ ਕਰਨ 'ਚ ਇਸ ਦੇਸ਼ 'ਚ ਕੋਈ ਕਸਰ ਨਹੀਂ ਛੱਡੀ। ਐਮਰਜੈਂਸੀ ਇਸ ਕਾਂਗਰਸ ਨੇ ਲਾਈ ਹੈ ਔਰ ਉਸੇ ਰਾਹ ਤੇ ਆਮ ਆਦਮੀ ਪਾਰਟੀ ਵਰਗੀਆਂ ਪਾਰਟੀਆਂ ਨੇ। ਮੈਂ ਪਰ ਫਿਰ ਦੁਬਾਰਾ, ਕਿਉਂਕਿ ਜਦੋਂ ਤੁਸੀਂ ਅਲਾਇੰਸ ਦੀ ਗੱਲ ਕਰਦੇ ਹੋ, ਜਦੋਂ ਤੁਸੀਂ ਗੱਲ ਕਰਦੇ ਹੋ ਕਿ ਦੋ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ, ਬੜੇ ਹਾਈਪੋਥੈਟੀਕਲ ਕੁਐਸਚਨਸ ਹੁੰਦੇ ਨੇ। ਜਦੋਂ ਇਹ ਚੀਜ਼ਾਂ ਕਦੇ ਵਿਚਾਰੀਆਂ ਜਾਂਦੀਆਂ ਨੇ ਤਾਂ ਉਹ ਪਾਰਟੀ ਦੇ ਵਿੱਚ ਵਿਚਾਰੀਆਂ ਜਾਂਦੀਆਂ ਨੇ, ਪਾਰਟੀ ਦੇ ਵਿੱਚ ਬਹਿ ਕੇ ਚੀਜ਼ਾਂ ਤੇ ਡਿਸਕਸ਼ਨ ਹੁੰਦੀ ਹੈ। ਅੱਜ ਦੀ ਡਿਬੇਟ ਦੇ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਮੁੱਖ ਬੁਲਾਰੇ ਮੇਰੀ ਸਟੇਟਮੈਂਟ ਦੇ ਨਾਲ ਐਸਾ ਕੋਈ ਵਿਚਾਰ ਅੱਜ ਨਹੀਂ ਹੋਣ ਲੱਗਿਆ। ਸੋ ਜਦੋਂ ਕੋਈ ਐਸੀ ਪ੍ਰੋਪੋਜੀਸ਼ਨ ਆਏਗੀ, ਕਿਉਂਕਿ ਹਲੇ ਚੋਣਾਂ ਨੂੰ ਬਹੁਤ ਲੰਬਾ ਸਮਾਂ ਪਿਆ, 1.5 ਸਾਲ ਦਾ ਸਮਾਂ ਹੈ, ਪਾਰਟੀ ਬੈਠੇਗੀ ਔਰ ਪਾਰਟੀ ਦੀ ਮੀਟਿੰਗ 'ਤੇ ਫੈਸਲਾ ਹੋਏਗਾ ਕਿ ਪਾਰਟੀ ਨੇ ਕਿਸੇ ਨਾਲ ਅਲਾਇੰਸ ਬਾਰੇ ਸੋਚਣਾ ਹੈ ਕਿ ਪਾਰਟੀ ਇਕੱਲੀ ਜੋ ਆਪਣਾ ਏਜੰਡਾ ਲੈ ਕੇ ਚੱਲ ਰਹੀ ਹੈ 117 ਸੀਟਾਂ ਲੜਨ ਦਾ, ਉਹ ਤੇ ਜਾਣਾ। ਸੋ ਇਹ ਪਾਰਟੀ ਦੇ ਫੈਸਲੇ ਹੁੰਦੇ ਨੇ, ਢੁਕਵੇਂ ਸਮੇਂ ਤੇ ਜਦੋਂ ਇਹ ਫੈਸਲੇ ਲਏ ਜਾਣਗੇ ਉਹ ਤੁਹਾਨੂੰ ਅਸੀਂ ਕਨਵੇ ਕਰਾਂਗੇ ਬਕਾਇਦਾ। ਪਰ ਹਾਂ, ਬਹੁਤ ਸਪਸ਼ਟ ਆ, ਪੰਜਾਬ ਦੇ ਨਾਲ ਖੜੇ ਆ, ਪੰਜਾਬ ਦੀ ਬਿਹਤਰੀ ਦੀ ਗੱਲ ਕਰਦੇ ਆ, ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਆ, ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਆ। ਪੰਜਾਬ ਇੱਕ ਬਾਰਡਰ ਸਟੇਟ ਹੈ, ਉਰੇ ਸ਼ਾਂਤੀ ਹੋਵੇ, ਉਰੇ ਗੈਂਗਸਟਰਾਂ ਨੂੰ ਮੁਕਤ ਹੋਵੇ, ਨਸ਼ਾ ਮੁਕਤ ਹੋਵੇ।
ਅੱਛਾ ਕਲੇਰ ਸਾਹਿਬ, ਮੇਰੀ ਨਾ ਇੱਕ ਹੋਰ ਮੈਨੂੰ ਇੱਕ ਮੇਰੇ ਜ਼ਿਹਨ 'ਚ ਸਵਾਲ ਆ ਰਿਹਾ ਹੈ ਕਿ ਠੀਕ ਹੈ, ਹਾਲਾਂਕਿ ਪਾਰਟੀਆਂ ਦੇ ਉੱਪਰਲੇ ਪੱਧਰ ਤੇ ਜਿਹੜਾ ਇਹ ਗੱਠਜੋੜ ਨੂੰ ਲੈ ਕੇ ਕੋਈ ਨਾ ਕੋਈ ਫੈਸਲਾ ਲਿਆ ਜਾਣਾ, ਉਹ ਆਪਾਂ ਮੰਨ ਲੈਂਦੇ ਹਾਂ।
ਇਹ
ਇਨ ਕੇਸ ਆਪਾਂ ਸਪੋਜ਼ ਕਰ ਲੈਂਦੇ ਹਾਂ ਕਿ ਜੇਕਰ ਗੱਠਜੋੜ ਦੀ ਕੋਈ ਸੰਭਾਵਨਾ ਬਣਦੀ ਹੈ ਤਾਂ ਹੁਣ ਜਿਹੜੇ ਬਾਗੀ ਧੜੇ ਵਜੋਂ ਚੱਲੇ ਹੋਏ ਨੇ ਲੋਕਾਂ ਦੇ ਵਿੱਚ, ਉਹਨਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਰਿਐਕਸ਼ਨ ਰਹਿ ਸਕਦਾ ਹੈ? ਕਿ ਉਹਨਾਂ ਨੂੰ ਫਿਰ ਨੇੜੇ ਲਾਏਗੀ ਅਕਾਲੀ ਦਲ?
ਦੇਖੋ, ਗੱਠਜੋੜ ਹੋਵੇ, ਗੱਠਜੋੜ ਨਾ ਹੋਵੇ, ਗੱਠਜੋੜ ਵਿਚਾਰਿਆ ਜਾਵੇ ਨਾ ਵਿਚਾਰਿਆ ਜਾਵੇ, ਪਰ ਪਾਰਟੀ ਦੇ ਵਿੱਚ ਡਿਸਿਪਲਿਨ ਰਹਿਣਾ ਬਹੁਤ ਜ਼ਰੂਰੀ ਹੈ। ਪਾਰਟੀ ਦੇ ਵਿੱਚ ਇਨਡਿਸਿਪਲਿਨ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ। ਜੋ ਸ਼੍ਰੋਮਣੀ ਅਕਾਲੀ ਦਲ ਦੀ ਨੀਤੀਆਂ ਦੇ ਨਾਲ ਸਹਿਮਤ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਡਿਸਿਪਲਿਨਡ ਵਰਕਰ ਵਾਂਗੂ ਕੰਮ ਕਰਨਾ ਚਾਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਉਹਨਾਂ ਨਾਲ ਹੀ ਅੱਗੇ ਵੱਧ ਸਕਦਾ ਹੈ। ਔਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਤੋੜਨ ਦੀ ਕੋਸ਼ਿਸ਼ ਕਰੇ, ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇ, ਉਹ ਫਿਰ ਕੋਈ ਵੀ ਹੋਵੇ, ਉਹਨਾਂ ਦਾ ਪਾਰਟੀ ਨਾਲ ਕੋਈ ਸਰੋਕਾਰ।
ਕੋਈ ਰਾਬਤੇ 'ਚ ਹੈ ਤੁਹਾਡੇ ਬਾਗੀ ਧੜੇ ਦਾ ਆਗੂ?
ਦੇਖੋ, ਬਹੁਤ ਲੋਕ ਰਾਬਤੇ 'ਚ ਹੁੰਦੇ ਨੇ, ਬਹੁਤ ਲੋਕ ਚਾਹੁੰਦੇ ਨੇ, ਪਰ ਇਹ ਪਾਰਟੀਆਂ ਦੇ ਫੈਸਲੇ ਹੁੰਦੇ ਨੇ, ਪ੍ਰਧਾਨ ਸਾਹਿਬ ਦੇ ਫੈਸਲੇ ਹੁੰਦੇ ਨੇ। ਉਹ ਫੈਸਲੇ ਪਾਰਟੀ ਕਰਦੀ ਹੈ, ਕੋਰ ਕਮੇਟੀ ਕਰਦੀ ਹੈ ਤੇ ਪ੍ਰਧਾਨ ਸਾਹਿਬ ਕਰਦੇ।
2022 ਦੇ ਵਿੱਚ BSP ਦੇ ਨਾਲ ਗੱਠਜੋੜ ਹੁੰਦਾ ਹੈ, ਪਰ ਫਿਲਹਾਲ ਦੀ ਘੜੀ ਉਹ ਗੱਠਜੋੜ ਵੀ ਟੁੱਟ ਚੁੱਕਾ ਹੈ।
ਬਾਤ ਕਰੀਏ ਆਪਾਂ।
ਤਾਂ ਕੀ ਅਕਾਲੀ ਦਲ ਨੂੰ ਪੰਜਾਬ ਦੇ ਅੰਦਰ BSP ਵੀ ਹੁਣ ਸਾਈਡਲਾਈਨ ਹੈ, BJP ਤੋਂ ਬਿਨਾਂ ਕੋਈ ਹੋਰ ਪਾਰਟੀ ਲੱਗਦੀ ਹੈ ਜਿਹਦੇ ਨਾਲ ਗੱਠਜੋੜ ਤੁਹਾਨੂੰ ਪੰਜਾਬ ਦੇ ਅੰਦਰ ਨਜ਼ਰ ਆ ਰਿਹਾ ਹੈਗਾ ਅਕਾਲੀ ਦਲ ਦੇ ਨਜ਼ਰੀਏ ਤੋਂ ਜੇਕਰ ਦੇਖਿਆ ਜਾਵੇ?
ਰੋਹਿਤ ਜੀ, ShiromaniAkaliDal ਖੁਦ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਹੈ ਤੇ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਰਿਸਪੌਂਸ ਹੈ, ਜਿਸ ਤਰੀਕੇ ਦੇ ਨਾਲ ਲੋਕ ਪਿਆਰ ਦੇ ਰਹੇ ਨੇ, ਬੈਕ ਟੂ ਬੈਕ 3 ਸਕਸੈਸਫੁਲ ਰੈਲੀਆਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਨੇ, ਤਾਕਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਕੋਈ ਕੰਡੇ ਲੱਗਣਾ ਚਾਹੁੰਦਾ ਹੈ, ਉਹਦੇ ਲਈ ਇਹ ਵੀ ਸ਼੍ਰੋਮਣੀ ਅਕਾਲੀ ਦਲ ਸੋਚੇਗਾ ਕਿ ਉਹ ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰਦਾ। ਸ਼੍ਰੋਮਣੀ ਅਕਾਲੀ ਦਲ ਮਜ਼ਬੂਤੀ ਦੇ ਨਾਲ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਕੇ ਅੱਗੇ ਵਧਦਾ।
ਸੋ ਸਿੱਧੇ ਤੌਰ ਤੇ ਤੁਸੀਂ ਵੱਡੇ ਭਰਾ ਲਈ ਭੂਮਿਕਾ ਨਿਭਾਉਣ ਵਾਲੀ ਗੱਲ ਹੀ ਕਰ ਰਹੇ ਹੋ ਕਿ ਅਕਾਲੀ ਦਲ ਦੀ ਕਿਸ਼ਤੀ ਦੇ ਵਿੱਚ ਬੈਠ ਕੇ ਕੋਈ ਸਵਾਰ ਹੋ ਕੇ ਪਾਰ ਹੋਣਾ ਚਾਹਵੇ। ਸਰੀਨ ਸਾਹਿਬ ਦੇ ਲਈ ਸਵਾਲ ਹੈ।
ਨਹੀਂ, ਦੇਖੋ, ਮੈਂ ਤੇ ਬੜੀ ਸਪਸ਼ਟ ਗੱਲ ਕਰ ਰਿਹਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਹਰ ਨੁੱਕ ਐਂਡ ਕਾਰਨਰ ਦੇ ਉੱਤੇ ਪਹੁੰਚ ਰਹੀ ਹੈ। ਆਪਣੇ ਪੰਜਾਬੀ ਭਰਾਵਾਂ ਦਾ ਦਿਲ ਜਿੱਤਣ ਵਾਸਤੇ, ਉਹਨਾਂ ਦੇ ਜੋ ਵੀ ਪੰਜਾਬ ਦੀਆਂ ਸਮੱਸਿਆਵਾਂ ਨੇ ਉਹਨੂੰ ਹੱਲ ਕਰਨ ਵਾਸਤੇ ਕੰਮ ਕਰ ਰਹੀ ਹੈ। ਔਰ ਕੇਂਦਰ ਸਰਕਾਰ ਵੀ ਬੜੀ ਸੰਜੀਦਗੀ ਦੇ ਨਾਲ ਪੰਜਾਬ ਦੇ ਹਰ ਇੱਕ ਮਾਮਲੇ ਨੂੰ ਲੈ ਕੇ ਉਸ ਨੂੰ ਸੌਰਟ ਆਊਟ ਕਰਨ ਵਾਸਤੇ ਕਰ ਰਹੀ ਹੈ। ਜਿਵੇਂ ਮੈਂ ਦੱਸਿਆ ਕਿ ਆਜ਼ਾਦੀ ਦੇ ਬਾਅਦ ਮੈਂ ਤਾਂ ਇਹ ਕਹਾਂਗਾ ਕਿ ਜੇ ਪੰਜਾਬ ਪੱਖੀ ਕੋਈ ਸਰਕਾਰ ਆਈ ਹੈ ਕੇਂਦਰ ਦੇ ਵਿੱਚ, ਤਾਂ ਪਹਿਲੀ ਵਾਰੀ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ। ਤੁਸੀਂ ਪੰਜਾਬ ਦੇ ਵਿੱਚ ਕੰਮ ਦੇਖੋ, ਤੁਸੀਂ ਨਰਿੰਦਰ ਮੋਦੀ ਸਰਕਾਰ ਨੇ ਕਿੰਨੇ ਕੰਮ ਕੀਤੇ ਨੇ, ਔਰ ਉਹ ਕੰਮ ਹੋਏ ਨੇ ਜਿਨ੍ਹਾਂ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ ਸੀ ਕਿ ਕਦੀ ਇਹ ਪੰਜਾਬ ਦੇ ਹਿੱਤ ਦੇ ਵਿੱਚ ਹੋ ਸਕਦੇ ਨੇ।
ਬਿਲਕੁਲ
ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਜਿਹੜਾ ਹੈਗਾ ਅੱਜ ਪੰਜਾਬੀਆਂ ਦੇ ਦਿਲ ਜਿੱਤਣ ਵਾਸਤੇ ਕੰਮ ਕਰਦਾ ਪਿਆ, ਔਰ ਉਹੀ ਕਾਰਨ ਹੈ ਕਿ ਅਸੀਂ ਜਿਹੜਾ ਇੱਕ ਮਿੰਟ ਗੱਲ ਪੂਰੀ ਕਰ ਅਸੀਂ ਇਹੀ।
ਬਿਲਕੁਲ ਬਿਲਕੁਲ ਸਰੀਨ ਸਾਹਿਬ, ਹਰੇਕ ਦੇ ਆਪਣੇ ਆਪਣੇ ਵਿਊਜ਼ ਨੇ, ਆਪਣਾ ਆਪਣਾ ਪੱਖ ਹੈ, ਲੇਕਿਨ ਪਾਰਟੀ ਦੇ ਉੱਪਰਲੀ ਹਾਈ ਕਮਾਂਡ ਨੇ ਡਿਸਾਈਡ ਕਰਨਾ ਹੈ ਕਿ ਕਿਸ ਤਰੀਕੇ ਦੇ ਨਾਲ ਡਿਸੀਜਨ ਲੈਣਾ ਹੈ, ਕਿਸ ਤਰੀਕੇ ਦੇ ਨਾਲ ਨਹੀਂ ਲੈਣਾ। ਤੁਸੀਂ ਪੱਖ ਰੱਖਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਰਸ਼ਦੀਪ ਕਲੇਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਰੋਹਿਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਡਿਸਕਸ਼ਨ ਕਰਨ ਦੇ ਲਈ, ਇਸ ਪੂਰੀ ਖਬਰ ਨੂੰ ਲੈ ਕੇ ਪੜਚੋਲ ਕਰਨ ਦੇ ਲਈ। ਤਾਂ 9 ਮਾਸ ਦਾ ਰਿਸ਼ਤਾ ਕਿੰਨੀ ਕੁ ਜਲਦੀ ਜੁੜਦਾ ਹੈ ਜਾਂ ਨਹੀਂ ਜੁੜਦਾ, ਜਾਂ ਫਿਰ ਇਸੇ ਤਰੀਕੇ ਦੇ ਨਾਲ ਅਲੱਗ-ਅਲੱਗ ਚੱਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਸਿਆਸੀ ਮਾਹਰ ਨੇ ਜਿਹੜੇ ਉਹ ਕਾਫੀ ਜਿਹੜੀਆਂ ਪ੍ਰੈਡਿਕਸ਼ਨ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਅੱਗੇ।